ਬੰਦੇ ਦੇ ਹੱਥਾਂ ਵਰਗਾ ਕੋਈ ਵੀ ਔਜ਼ਾਰ ਨਹੀਂ ਬਣਾ। ਬੜਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ। ਬਾਈ ਆਰਨੇਤ ਨੇ ਆਨਲਾਈਨ ਬਾਈ ਦਾ ਨੰਬਰ ਲੈ ਕੇ ਉਹਦੇ ਨਾਲ ਸੰਪਰਕ ਕੀਤਾ ਤੇ ਬਾਈ ਤੋਂ ਇਲੈਕਟ੍ਰਿਕ ਇੱਕ ਜੀਪ ਲਈ ਹੈ।
ਰੱਖਣ ਦੀ ਦਿੱਕਤ ਆਉਂਦੀ ਆ।
ਇਹ ਹੁਣ ਐ ਨਹੀਂ ਸਮਝ ਆਉਂਦੀ ਵੀ ਇਹ ਪੈਂਥਰ ਦੀ ਕਾਪੀ ਆ ਜਾਂ ਐਕਟਿਵਾ ਦੀ ਕਾਪੀ ਆ।
ਗਰੰਟੀ ਇਹ ਕਰਦੇ ਆ ਜੀ, ਵਹੀਕਲ ਤਿਆਰ ਕਰਾਉਣਾ, ਸਾਡੇ ਤੇ ਵਿਸ਼ਵਾਸ ਨਾ ਕਰੋ।
ਹੂੰ ਹੂੰ ਉਹਨਾਂ ਤੇ ਕਰੋ।
ਜਿਹੜੇ ਵਹੀਕਲ ਤਿਆਰ ਕਰਕੇ ਦਿੱਤੇ ਆ ਉਹਨਾਂ ਦੇ ਮੈਂ ਨੰਬਰ ਦੇ ਦੇਣਾ, ਉਹਨਾਂ ਦੇ ਨੰਬਰ ਦੇ ਦੇਣਾ, ਤੁਸੀਂ ਜਾ ਕੇ ਚਲਾਏ ਵੇਖ ਲਓ।
ਹਾਂ। ਹੂੰ
ਜਿਹੜੇ ਬੰਦੇ ਨੂੰ ਮੈਂ ਗੱਡੀ ਤਿਆਰ ਕਰਕੇ ਦਿੱਤੀ ਆ, ਜੇ ਤੁਹਾਨੂੰ ਉਹ ਬੰਦੇ ਨੇ ਕਹਿਤਾ ਕਿ ਗੱਡੀ ਤਿਆਰ ਕਰਾ ਲਾ, ਤਾਂ ਤੁਸੀਂ ਮੈਥੋਂ ਗੱਡੀ ਤਿਆਰ ਕਰਾ ਲਓ।
ਹੂੰ ਹੂੰ ਹੂੰ
ਜੇ ਉਹ ਕਹਿੰਦਾ ਬਈ ਨਹੀਂ ਕਰਾਉਣੀ, ਤਾਂ ਤੁਸੀਂ ਕਦੇ ਨਾ ਮੇਰੇ ਕੋਲੇ ਆਓ।
ਹਾਂ। ਆਹ ਕੀ ਟਰੱਕ ਬਣਾਇਆ ਕਿ ਬਈ ਕੀ ਹੈ ਇਹ, ਟਰਾਲਾ ਜਾਂ ਹਾਥੀ ਛੋਟਾ ਕੀ ਹੈ ਇਹ?
ਇਹ ਵੀਰੇ ਬਾਹਰ ਜਾਣਾ ਹੀ ਆ ਗੱਡੀ, ਪੁੱਠੇ ਪਾਸੇ ਸਟੀਅਰਿੰਗ ਆ, ਤੁਸੀਂ ਨੋਟ ਕਰ ਸਕਦੇ ਹੋ ਆਸਟ੍ਰੇਲੀਆ ਦੇ ਵਿੱਚ।
ਹਾਂ, ਕਿਵੇਂ ਕਰਦੇ?
ਸਾਰਾ ਹੱਥੀਂ ਕਰਦੇ ਆ ਜੀ। ਇਹੀ ਕੰਪਨੀ ਦੀ ਗੱਡੀ ਆਉਂਦੀ ਹੈ ਰੋਲਸ ਰਾਇਸ ਦੀ, ਉਹ ਸਾਰੀ ਹੈਂਡਮੇਡ ਆ।
ਹੂੰ ਹਾਂ
ਤੇ ਮਾੜਾ ਬੰਦਾ ਤਾਂ ਉਹਨੂੰ ਲੈਣ ਦਾ ਟੋਏ, ਉਹਦਾ ਟੋਏ ਵੀ ਨਹੀਂ ਲੈ ਸਕਦਾ। ਜਿਹੜੀ ਟੋਏ ਕਾਰ ਆ ਉਹਨਾਂ ਦੀ ਛੋਟੀ ਜੀ, ਉਹ ਵੀ 33 ਲੱਖ ਦੀ ਹੈ।
ਹਾਂ। ਅੱਛਾ, ਆਹ ਤਾਂ ਸਾਰਾ ਹੈਂਡਮੇਡ ਬਈ।
ਉਹ ਹੈਂਡਮੇਡ ਦਿੰਦੇ ਕਿਉਂਕਿ ਉਹ ਰੋਲਸ ਰਾਇਸ ਕੰਪਨੀ ਦੀ ਆ, ਬਸ ਇੰਨਾ ਹੀ ਫਰਕ ਆ।
ਇਹਦੀ ਕੀ ਕੀਮਤ ਆ? ਇਹਦੀ ਕੀ ਕੀਮਤ ਆ?
ਇਹਦੀ ਕੀਮਤ ਤਾਂ ਵੀਰੇ ਹੈਗੀ ਆ 3.5 ਲੱਖ।
ਸਤਿ ਸ਼੍ਰੀ ਅਕਾਲ ਜੀ, ਸਫ਼ਰ ਟੈਲੀਵਿਜ਼ਨ ਨਾਲ ਜੁੜੇ ਹੋਏ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ ਮੈਂ ਪਰਮਜੀਤ ਸਿੰਘ। ਦੋਸਤੋ, ਪੰਜਾਬ ਦੀ ਗੱਲ ਕਰਾਂ, ਪੰਜਾਬ 'ਚ ਟੈਲੈਂਟ ਦੀ ਕਮੀ ਨਹੀਂ, ਹਰ ਇੱਕ ਬੰਦੇ ਵਿੱਚ ਅਨੋਖੀ ਅਨੋਖੀ ਕਲਾਕਾਰੀ ਹੈ। ਮੈਨੂੰ ਗੀਤ ਵੀ ਯਾਦ ਆ ਰਿਹਾ ਕਿ ਬੰਦੇ ਦੇ ਹੱਥਾਂ ਵਰਗਾ ਕੋਈ ਵੀ ਔਜ਼ਾਰ ਨਹੀਂ ਬਣਾ। ਬੜਾ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ। ਅੱਜ ਅਜਿਹੇ ਇੱਕ ਬਾਈ ਨੂੰ ਮਿਲਾਉਣਾ ਜਿਹਦੇ ਹੱਥਾਂ 'ਚ ਇੰਨੀ ਜਾਦੂਗਿਰੀ ਆ ਕਿ ਵੱਡੇ ਵੱਡੇ ਆਰਟਿਸਟ ਬਾਈ ਤੱਕ ਅਪਰੋਚ ਕਰਦੇ ਆ। ਮੈਂ ਗੱਲ ਕਰਦਾ ਆਰਨੇਤ ਦੀ, ਸਿੰਗਰ ਆ, ਫੇਮਸ ਆ, ਤੁਸੀਂ ਸਾਰੇ ਜਾਣਦੇ ਹੋ। ਬਾਈ ਆਰਨੇਤ ਨੇ ਆਨਲਾਈਨ ਬਾਈ ਦਾ ਨੰਬਰ ਲੈ ਕੇ ਉਹਦੇ ਨਾਲ ਸੰਪਰਕ ਕੀਤਾ ਤੇ ਬਾਈ ਤੋਂ ਇਲੈਕਟ੍ਰਿਕ ਇੱਕ ਜੀਪ ਲਈ ਆ। ਤੁਸੀਂ ਮੈਂ ਵੀਡੀਓ 'ਚ ਵੀ ਵੇਖ ਸਕਦੇ ਹੋ। ਬਾਈ ਸਿਮਰ, ਕੀ ਹਾਲ ਚਾਲ ਆ? 10 ਕੁ ਮਿੰਟ ਕੰਮ ਛਡਾਉਣਾ, ਮੈਂ ਉਹਦੇ ਲਈ ਮਾਫੀ ਮੰਗਦਾ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਜੀ, ਕਿਰਪਾ ਹੋ।
ਹੋਰ ਕੰਮ ਕਾਰ ਵਧੀਆ? ਠੀਕ ਹੈ ਬਾਪੂ ਜੀ, ਸਤਿ ਸ੍ਰੀ ਅਕਾਲ। ਐ ਦੂਰੋਂ ਦੂਰੋਂ ਬੈਠੇ ਆ ਜਾਓ ਯਾਰ, ਐ ਨਾ ਕਰੋ, ਮਾੜਾ ਜਿਹਾ ਟੱਪਾ ਹੋਗਾ ਨੂੰ। ਸਿਹਤਾਂ ਠੀਕ ਹੈ ਜੀ?
ਹਾਂ, ਬਹੁਤ ਵਧੀਆ ਰਾਜੇ, ਬਹੁਤ ਵਧੀਆ।
ਇਹ ਪਿਓ ਪੁੱਤ ਦੀ ਜੋੜੀ ਆ, ਪਿਓ ਪੁੱਤ ਦੀ ਜੋੜੀ ਨੇ ਰੰਗ ਭਾਗ ਲਾਇਆ ਆਪਦਾ ਕੰਮ ਕਰ। ਇੱਕ ਹੋਰ ਗੱਲ, ਇਹ ਜ਼ਿਮੀਂਦਾਰਾਂ ਦਾ ਮੁੰਡਾ ਕੰਮ ਮਿਸਤਰੀਆਂ ਵਾਲੇ ਕਰ ਰਿਹਾ। ਬਾਈ ਕਦੇ ਆਇਆ ਹੋਇਆ ਵੀ ਕਹਿੰਦੇ ਹੋਣੇ ਮਿਸਤਰੀਆਂ ਦਾ ਹੀ ਮੁੰਡਾ,
ਜ਼ਿਆਦਾਤਰ 90 ਤੋਂ 95% ਲੋਕ ਇਹੀ ਸਮਝਦੇ ਆ ਜੀ। ਹਾਂਜੀ, ਉਹ ਤਾਂ ਕਰਕੇ ਬਰਾੜ ਨਾਲ ਲਾਉਣਾ ਪੈਂਦਾ, ਨਹੀਂ ਚੱਲ ਜਾਂਦਾ ਸੀਗਾ ਜੀ ਕੰਮ।
ਮਿਸਤਰੀਆਂ ਦਾ ਮੁੰਡਾ ਹੈ। ਪਹਿਲਾਂ ਸਿਮਰ ਟ੍ਰੈਂਡਸ ਕੱਲਾ ਉਹ ਵੀ ਕਹਿੰਦੇ ਸੀ ਹਨਾ।
ਹਾਂਜੀ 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 ਹਾਂਜੀ।
ਸਿਮਰ ਬਾਈ, ਆਹ ਕੀ ਚੀਜ਼ ਬਣ ਰਹੀ ਹੈ?
ਇਹ ਇੱਕ ਟੂ ਵੀਲਰ ਬਣਾਇਆ ਜਿਹਦੇ ਵਿੱਚ ਬਜ਼ੁਰਗ, ਬੱਚੇ ਤੇ ਨੌਜਵਾਨ ਸਾਰੇ ਲੋਕ ਚਲਾ ਸਕਣ, ਪਲੱਸ ਇਹਦੇ ਤੋਂ ਕੰਮ ਲਿਆ ਜਾ ਸਕੇ।
ਹੂੰ ਅੱਛਾ।
ਜਿੱਦਾਂ ਸਕੂਟਰੀ 'ਚ ਹੁੰਦਾ ਜੀ, ਇੱਕ ਤਾਂ ਉਹ 'ਚ ਪਲਾਸਟਿਕ ਪਾਰਟ ਹੁੰਦਾ ਤੇ ਵਿਚਾਲੇ ਸਪੇਸ ਘੱਟ ਹੁੰਦੀ ਹੈ, ਸਮਾਨ ਰੱਖਣ ਦੀ ਦਿੱਕਤ ਆਉਂਦੀ ਆ।
ਹਾਂ ਹਾਂ। ਇਹ ਹੁਣ ਐ ਨਹੀਂ ਸਮਝ ਆਉਂਦੀ ਵੀ ਇਹ ਪੈਂਥਰ ਦੀ ਕਾਪੀ ਆ ਜਾਂ ਐਕਟਿਵਾ ਦੀ ਕਾਪੀ ਆ।
ਕਾਪੀ ਕੋਈ ਨਹੀਂ, ਸਾਰਾ ਕੁਝ ਆਪਦਾ।
ਕਾਪੀ ਕੋਈ ਨਹੀਂ, ਸਾਰਾ ਕੁਝ ਸੋਚਿਆ ਆਪਦਾ। ਇੱਕ ਤਾਂ ਸਪੇਸ ਸੋਚੀ ਸੀ ਕਿ ਲੰਮੀ ਬਣ ਜੇ, ਇੱਕ ਵੇਖਿਆ ਸੀਗਾ ਕਿ ਜਿੰਨਾ weight ਨੀਵਾਂ ਹੋਊਗਾ ਤਾਂ ਸੜਕ ਨਾਲ ਗ੍ਰਿਪ ਜ਼ਿਆਦਾ ਬਣਦੀ, ਜਿਵੇਂ ਕਿ ਬੁਲਟ ਮੋਟਰਸਾਈਕਲ ਦੀ, ਉਹਦਾ ਇੰਜਨ ਹੈਵੀ ਹੁੰਦਾ।
ਹਾਂ ਹਾਂ ਹੂੰ ਹਾਂ, ਮੈਂ ਵੇਖ ਰਿਹਾ ਭਾਰਾ ਪੂਰਾ ਬਣਿਆ ਹੋਇਆ ਹੈ।
ਹਾਂਜੀ, ਨਿੱਗਰ ਬਣਿਆ ਜੀ ਪੂਰਾ ਆਪਦੇ ਕੰਨੋਂ।
ਹੂੰ
ਤੇ ਪਲੱਸ ਜੇ ਕੱਲ ਨੂੰ ਡਿੱਗਦਾ ਤਾਂ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ ਜੀ।
ਹੂੰ
ਤੁਸੀਂ ਦੇਖ ਰਹੇ ਹੋ ਫੁੱਲ ਮੈਟਲ ਹੈ ਜੀ, ਇਹਨੂੰ ਕੁਛ ਨਹੀਂ ਜਾਣਾ, ਨਾ ਇਹਦਾ ਕੋਈ ਟੁੱਟਣਾ, ਇਹਨੂੰ ਚੱਕ ਕੇ ਫੇਰ ਤੁਰ ਪੋ।
ਬਿਲਕੁਲ। ਹੂੰ
ਤੇ ਪਲੱਸ ਜਿਹੜੀ ਇਹਦੀ ਚੀਜ਼ ਆ, ਇਹ ਚ ਸਮਾਨ ਵਰਤਿਆ ਸਾਰਾ ਉਹ ਵੀ ਓਰੀਜਨਲ ਤੇ ਬੈਸਟ ਕੁਆਲਿਟੀ ਦਾ ਰੱਖਿਆ।
ਠੀਕ ਹੈ।
ਤੇ ਇੱਕ ਇਹਨੂੰ ਜੇ ਬਜ਼ੁਰਗ ਬੰਦਾ, ਉਹਨੂੰ ਮੋਟਰਸਾਈਕਲ ਉੱਪਰ ਦੀ ਲੱਤ ਟਪਾਉਣੀ ਔਖੀ ਹੋ ਜਾਂਦੀ ਆ। ਜਿਹੜਾ ਮੈਨੂੰ ਡਿਜ਼ਾਈਨ ਦਿੱਤਾ ਸੀਗਾ ਜਾਂ ਸੋਚਿਆ ਸੀ ਕਿ ਐਂ ਬਣਾਉਣਾ, ਉਹ ਇੱਕ ਬਜ਼ੁਰਗ ਨੇ ਦਿੱਤਾ ਸੀ, ਉਹ ਵਪਾਰੀ ਆ।
ਹਾਂ ਹਾਂ, ਠੀਕ ਹੈ। ਇਹ ਮੁੰਡਾ ਐ ਵੀ ਬਹਿ ਜਾਊਗਾ, ਉਹ ਤੇਰੀ ਇਹ ਐ ਵੀ ਚੜ ਜਾਊਗਾ।
ਹਾਂ, ਇਹਦਾ ਖੁਦ ਕੰਮ ਚੱਲੀ ਜਾਂਦਾ ਨਾ ਜੀ। ਹਾਂਜੀ, ਇਹਦਾ ਜਾ ਵੀ ਸਾਰਾ ਖੁੱਲ੍ਹਾ ਹੀ ਪਿਆ ਜੀ, ਉਹ ਰੱਖਿਆ ਜੀ।
ਠੀਕ ਹੈ। ਆ ਬਸ ਉਹੀ ਪਿਆ ਹਜੇ ਵਾਹਵਾ, ਮੈਂ ਬਹਿ ਨਹੀਂ ਗਿਆ ਕਿਤੇ ਹੋਰ ਚੱਲਦੀ ਵੀਡੀਓ 'ਚ ਡਿੱਗ ਪੈਂਦਾ। ਇਹਦੇ ਅੰਕਲ ਜੀ ਤੁਹਾਡੀ ਮਿਹਨਤ ਵੱਧ ਲੱਗਦੀ ਹੈ ਜਾਂ ਸਿਮਰ ਦੀ?
ਬਸ ਇਕੱਠਿਆਂ ਦੀ ਲੱਗਦੀ ਹੈ। ਹਾਂ, ਸਾਰੇ ਦੀ ਵਧੀਆ ਮਿਹਨਤ ਆ। ਇਹਨੇ ਵੈਲਡਿੰਗ ਦਾ ਮੈਂ ਕਰਦਾ, ਇਲੈਕਟ੍ਰਿਕ ਕਰੰਟ ਦਾ ਸਿਸਟਮ ਸਾਰਾ ਇਹ ਕਰੀ ਜਾਂਦਾ, ਸਾਰਾ ਇਹ ਦੇਖਦਾ।
ਹੂੰ ਉਹ ਡਿਜ਼ਾਈਨ ਸਾਰਾ ਉਹ ਇਹ ਵੇਖਦਾ ਵੀ ਕਿਵੇਂ ਬਣਾਉਣਾ, ਕੀ ਕਰਨਾ ਹੈਗਾ।
ਹਾਂ, ਇਹ ਕਰਦਾ।
ਪਹਿਲਾਂ ਵਰਕਸ਼ਾਪ ਸੀ ਆਪਣੀ, ਫਿਰ ਵਰਕਸ਼ਾਪ ਨੂੰ ਐ ਇੱਕ ਤਬਦੀਲ ਕਰਤਾ ਇੱਕ।
ਹਾਂ, ਵਰਕਸ਼ਾਪ ਸੀ। ਬਸ ਹੌਲੀ ਹੌਲੀ ਵੱਧਦਾ ਵੱਧਦਾ ਕੰਮ ਵਧਾ ਲਿਆ।
ਹਾਂ, ਇੱਕ ਮਿੰਟ, ਸ਼ੌਂਕ ਤੁਹਾਡਾ ਸੀ ਜਾਂ ਸਿਮਰ ਦਾ ਸੀ ਇਹ?
ਹੋਰ ਦੋਵਾਂ ਦਾ ਹੀ ਸੀ।
ਦੋਵਾਂ ਦਾ ਸ਼ੌਂਕ ਸੀਗਾ।
ਹੋਰ ਦੋਵਾਂ ਦਾ।
ਠੀਕ ਹੈ।
ਇਹਦਾ ਵੈਸੇ ਇੰਨਾ ਹੈਗਾ ਵੀ ਲੇਟ ਹੋ ਜਾਂਦੇ ਆ ਤੇ ਉਦੋਂ ਅਗਲਾ ਫਿਰ ਭੱਜਦਾ, ਕਲੇਸ਼ ਕਰਦਾ।
ਹਾਂ। ਹੂੰ ਹੂੰ
ਉਸ ਚੀਜ਼ ਨੂੰ ਵੇਖ ਕੇ ਸੋਚੀਦਾ ਯਾਰ ਛੱਡ ਦਫਾ ਕਰ ਪਰੇ।
ਇਹ ਲੇਟ ਕਿਹੜੀ ਗੱਲੋਂ ਸਿਮਰ ਬਾਈ, ਲੇਟ ਕਿਹੜੀ ਗੱਲੋਂ?
ਲੇਬਰ ਬਿਨਾ,
ਅੱਛਾ।
ਲੇਬਰ ਦੀ ਇਸ਼ੂ ਹੈ ਜੀ ਸਾਰਿਆਂ ਤੋਂ ਵੱਡਾ ਜੀ।
ਲੇਬਰ ਬਿਨਾ ਲੇਟ ਹੋ ਜਾਂਦਾ। ਹੁਣ ਦੋ ਬੰਦੇ ਕੰਮ ਕਿੰਨਾ ਕੱਢਣਗੇ?
ਹੂੰ
ਹੁਣ ਵੀਡੀਓ ਤਾਂ ਕਰਤੀ ਆਪਾਂ ਤੇ ਫੋਨ ਆਉਣ ਲੱਗ ਪੈਣੇ ਆ।
ਹੂੰ
ਜੇ ਅਸੀਂ ਉਹਨਾਂ ਭਰਾਵਾਂ ਦੇ ਫੋਨ ਨਹੀਂ ਚੱਕਦੇ, ਅਰੇ ਯਾਰ ਇਹ ਪੈਚ ਵੀਡੀਓ ਪਾ ਦੇ, ਚੰਗੇ ਬੰਦੇ ਆ, ਫੋਨ ਨਹੀਂ ਚੱਕਦੇ।
ਹੂੰ ਤਾਂ ਵੀ ਪ੍ਰੋਬਲਮ ਆ। ਹਾਂ, ਜਦੋਂ ਬੰਦਾ ਸਕਸੈਸ ਹੁੰਦਾ।
ਇੱਕ ਸਾਰਿਆਂ ਤੋਂ ਵੱਡੀ ਤਾਂ ਹੋ ਗਈ ਨਾ ਵੀ ਵੀਡੀਓ ਰਾਹੀਂ ਤਾਂ ਵਾਇਰਲ ਹੋਏ ਆ। ਹਾਂ, ਵੀਡੀਓ ਪਾ ਦਿਆਂਗੇ, ਪਹਿਲਾਂ ਹੀ ਵੀਡੀਓ ਪਾ ਦੇਣਾ ਕਹਿੰਦਾ
ਹਾਂ, ਇਹ ਵੀਡੀਓ ਪਾ ਦੂ ਫੇਰ।
ਹਾਂ ਵੀ ਇਹ
ਯਾਰ ਮੈਂ ਵੀਡੀਓ ਪਾ ਦੂੰ ਜੇ ਐਂ ਜੇ ਕਰਿਆ।
ਪਰ
ਹਾਂ
ਉਹ ਅਜੇ ਪਾਉਂਦਾ ਪਾਵੇ ਨਾ ਪਾਵੇ ਬਾਅਦ ਚ ਹੋ ਸਕਦਾ।
ਮਿੱਤਰੋ,
ਹਾਂ ਵੀ ਇਹ ਗੱਲ ਕਹਿ ਤਾਂ ਅਗਲੇ ਨੇ ਕੋਈ ਕਹਿ ਨਹੀਂ ਸਕਦਾ,
ਹਾਂ, ਇਹਨਾਂ
ਹਾਂ, ਇਹ ਵੀ ਗੱਲ ਸਹੀ ਹੈ।
ਕਿਉਂਕਿ ਕੈਮਰਾ ਹਰੇਕ ਦੀ ਜੇਬ ਚ ਆ।
ਇਹ ਆਣਾ ਵੀ ਭਰਾਵੋ ਡਰੇ ਵੀ ਘਬਰਾਇਆ ਨਾ ਕਰੋ,
ਡਰ ਹੀ ਲੱਗਦਾ ਸਰ ਗੱਲ ਤੋਂ।
ਹੂੰ
ਤੁਹਾਡੇ ਕੰਮ 'ਚ ਕਮੀ ਨਹੀਂ ਆਉਣ ਦਿੰਦੇ।
ਹੂੰ
ਲੇਟ ਦੀ ਅਸੀਂ ਮਾਫੀ ਚਾਹੁੰਦੇ ਆ, ਅੱਗਾ ਪਿੱਛਾ ਹੁੰਦਾ ਰਹਿੰਦਾ, 4-4 ਮਹੀਨੇ ਜਾਣੀ ਕਿ 6-6 ਮਹੀਨੇ ਵੀਰ ਕੇ ਲੱਗ ਜਾਂਦੇ ਆ।
ਹੂੰ ਹਾਂ, ਇਹ ਤਾਂ ਗੱਲ ਹੈ। ਹੂੰ ਹੂੰ
ਸਾਡੀ ਇਹ ਮਜਬੂਰੀ, ਉਹਨੂੰ ਸਾਡੀ ਨੂੰ ਮਜਬੂਰੀ ਸਮਝ ਲਓ ਤੇ ਜਾਂ ਸਾਡਾ ਤੁਸੀਂ ਇਹ ਸਮਝ ਲਓ ਬਈ ਇਹ ਵੀ ਜਾਣ ਕੇ ਖੱਜਲ ਕਰਦੇ ਆ, ਪਰ ਸਾਡੀ ਇੱਥੋਂ ਵਸੋਂ ਕੰਮ ਵੱਧ ਜਾਂਦਾ ਜਾਂ ਸਾਨੂੰ ਕੋਈ ਵੈਲਡ।
ਜਾਣ ਕੇ ਖੱਜਲ ਕਰਦੇ। ਹਾਂ ਹਾਂ, ਇਹ ਤਾਂ ਹੈ। ਵੀ ਹੁਣ ਮੈਂ ਵੇਖਦਾ ਵੀ ਕੰਮ ਐਡਾ ਵੱਡਾ ਆ, ਟੈਂਕਰ ਬਣਿਆ ਪਿਆ ਮੂਹਰੇ, ਜੀਪ ਆ, ਆਹ ਕਰੀ ਜਾਂਦੇ ਹੋ ਯਾਰ।
ਹਾਂ ਹਾਂ,
ਚਾਰ ਪੰਜ ਬੰਦੇ ਤਾਂ ਜੇ ਮਿਸਤਰੀ ਨੇ ਕੋਠਾ ਪਾਉਣਾ ਉੱਥੇ ਹੀ ਚਾਹੀਦੇ ਹੁੰਦੇ ਆ।
ਉੱਥੇ ਹੀ ਚਾਹੀਦੇ ਆ।
ਹੈਂ?
ਹੁਣ ਅਸੀਂ ਆਨੇ ਵੈਲਡਰ ਦੀ ਸਾਨੂੰ ਪੂਰੀ ਲੋੜ ਹੈ ਵੀ ਮਾਹਰ ਬੰਦਾ ਹੋਵੇ, ਵੈਲਡਰ ਬੰਦਾ ਸਾਨੂੰ ਮਿਲ ਜੇ ਜਾਂ ਦੋ ਬੰਦੇ ਮਿਲ ਜਾਣ, ਜ਼ਿਆਦਾ ਤਾਂ ਨਹੀਂ ਵੀ ਦੋ ਬੰਦੇ ਵਧੀਆ ਮਾਹਰ ਬੰਦੇ ਮਿਲ ਜਾਣ ਤਾਂ ਯਾਰ ਅਸੀਂ ਵਧੀਆ ਰੱਜ ਕੇ ਤਨਖਾਹ ਵੀ ਦੇਣ ਨੂੰ ਤਿਆਰ ਹਾਂ।
ਹਾਂ ਹਾਂ ਹੂੰ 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 ਹਾਂ, ਨਾਲੇ ਉਹਦਾ ਘਰ ਚੱਲੂ, ਨਾਲੇ ਆਪਣਾ ਸਿਸਟਮ ਰੁੜੂਗਾ, ਬੰਦਾ ਮਿਲ ਗਿਆ ਤਾਂ।
ਹਾਂਜੀ ਹਾਂਜੀ।
ਹਾਂ, ਤੇ ਜਦੋਂ ਅਸੀਂ ਲੇਟ ਹੁੰਦੇ ਹਾਂ ਤੇ ਭਰਾਵਾ ਆ ਕੇ ਰੌਲਾ ਪਾਉਂਦੇ ਆ, ਉਹਨੂੰ ਫਿਰ ਚਾਹ ਦਾ ਕੱਪ ਜ਼ਰੂਰ ਪਿਆਈਦਾ ਵੀ ਰੁਕ ਯਾਰ, ਗੱਲ ਕੁਛ ਨਹੀਂ।
ਹਾਂ ਹਾਂ, ਇਹ ਵੀ ਗੱਲ ਹੈਗੀ ਹੈ।
ਪਰ ਦੋਸਤ ਯਾਰ ਘਬਰਾਇਆ ਨਾ ਕਰੋ, ਸਾਡੀ ਦੋਵੇਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਯਾਰ ਨਾ ਲੇਟ ਜ਼ਰੂਰ ਆ ਅਸੀਂ, ਪਰ ਤੁਹਾਡਾ ਵਹੀਕਲ ਮਾੜਾ ਨਹੀਂ ਬਣਾਵਾਂਗੇ, ਤੁਹਾਡੇ ਕੰਮ ਦੇ ਵਿੱਚ ਕਿਤੇ ਰੁਕਾਵਟ ਨਹੀਂ ਆਊਗੀ।
ਹੂੰ ਸਿਮਰ। ਹੂੰ ਹੂੰ ਹਾਂ
ਬਾਕੀ ਆਪਾਂ ਗਾਰੰਟੀ ਇਹ ਕਰਦੇ ਹਾਂ ਜੀ, ਵਹੀਕਲ ਤਿਆਰ ਕਰਾਉਣਾ ਸਾਡੇ ਤੇ ਵਿਸ਼ਵਾਸ ਨਾ ਕਰੋ, ਜਿਹੜੇ ਵਹੀਕਲ ਤਿਆਰ ਕਰਕੇ ਦਿੱਤੇ ਆ ਉਹਨਾਂ ਦੇ ਮੈਂ ਨੰਬਰ ਦੇ ਦੇਣਾ, ਉਹਨਾਂ ਦੇ ਨੰਬਰ ਦੇ ਦੇਣਾ,
ਹੂੰ ਇਹ ਵੀ ਹੈ। ਹੂੰ ਹੂੰ ਉਹਨਾਂ ਤੇ ਕਰੋ। ਹਾਂ।
ਉਹਨਾਂ ਦੇ ਨੰਬਰ ਦੇ ਦੇਣੇ।
ਹੂੰ
ਤੁਸੀਂ ਜਾ ਕੇ ਚਲਾਏ ਵੇਖ ਲਓ। ਜਿਹੜੇ ਬੰਦੇ ਨੂੰ ਮੈਂ ਗੱਡੀ ਤਿਆਰ ਕਰਕੇ ਦਿੱਤੀ ਆ, ਜੇ ਤੁਹਾਨੂੰ ਉਹ ਬੰਦੇ ਨੇ ਕਹਿਤਾ ਕਿ ਗੱਡੀ ਤਿਆਰ ਕਰਾ ਲਾ, ਤਾਂ ਤੁਸੀਂ ਮੈਥੋਂ ਗੱਡੀ ਤਿਆਰ ਕਰਾ ਲਓ।
ਹੂੰ ਹੂੰ ਹੂੰ
ਜੇ ਉਹ ਕਹਿੰਦਾ ਬਈ ਨਹੀਂ ਕਰਾਉਣੀ, ਤਾਂ ਤੁਸੀਂ ਕਦੇ ਨਾ ਮੇਰੇ ਕੋਲੇ ਆਓ।
ਹਾਂ, ਠੀਕ ਆ, ਐਡੀ ਗਰੰਟੀ ਹੈ।
ਐਦੋਂ ਉੱਤੇ ਐਡਵਾਂਸ ਗਾਰੰਟੀ ਕੋਈ ਕੰਪਨੀ ਵੀ ਨਹੀਂ ਦਿੰਦੀ।
ਇਹ ਤਾਂ ਕੰਪਨੀ ਵਾਲੇ ਵੀ ਨਹੀਂ ਦਿੰਦੇ ਵੀ ਸਾਡੇ ਪੁਰਾਣੇ ਕਸਟਮਰ ਮਿਲ ਲਓ।
ਹਾਂਜੀ, ਐਡੀ ਹਾਂਜੀ,
ਅਸੀਂ ਤਾਂ ਇਹ ਨੇ ਯਾਰ, ਸਾਡੇ ਦੇ ਨਾਲ ਸਾਡਾ ਸਾਥ ਦਿਓ।
ਹੂੰ
ਸਾਥ ਦਿਓ ਜਿਹੜਾ ਵੀ
ਜਾਂ ਜੇ ਡੇਗਣਾ ਹੈ, ਪੰਜਾਬ 'ਚ ਤਾਂ ਖਿੱਚਦੇ ਹਾਂ ਆਪਾਂ ਹੈ, ਜੇ ਡੇਗਣਾ ਹੈ ਤਾਂ ਸਾਨੂੰ ਵੀ ਕਦੋਂ ਹਟ ਜਾਓ ਯਾਰ,
ਹੂੰ ਹਾਂ, ਉਹੀ ਕਹਿ ਦੋ ਵੀ ਅਸੀਂ ਆਪ ਹੀ ਹਟ ਜਾਂਗੇ।
ਅਸੀਂ ਆਪ ਹੀ ਹਟ ਜਾਂਗੇ। ਅਸੀਂ ਤਾਂ ਘਰੋਂ, ਮੈਂ ਤਾਂ ਗੇਟ ਹੀ ਨਹੀਂ ਟੱਪਿਆ ਯਾਰ ਕਦੇ, ਇੰਨੀ ਟੈਨਸ਼ਨ ਹੈ।
ਹੂੰ
ਮੈਂ ਤਾਂ ਹੁਣ ਅੱਕ ਚੱਲਿਆ ਯਾਰ, ਮੈਂ ਤਾਂ ਟੂਈ ਮੇਰੀ ਨਹੀਂ ਕੰਮ ਕਰਦੀ, 3 ਸਾਲ ਹੋ ਗਏ, ਸਾਰੀ ਦਿਨ ਗ੍ਰਾਈਂਡਰ ਲੈ ਕੇ ਰਗੜੀ ਜਾਣਾ ਤੀ ਮੇਰਾ
ਹੂੰ ਸਹੀ ਗੱਲ ਆ। ਹੁਣ ਮਨ ਉਹ ਵੀ ਬੰਦਾ ਇੱਕ ਮਸ਼ੀਨਰੀ ਵਾਂਗੂ ਹੈਗਾ, ਇਹਨੂੰ ਵੀ ਰੈਸਟ ਚਾਹੀਦੀ ਹੈ, ਇਹਨੂੰ ਵੀ ਸਮਾਂ ਚਾਹੀਦਾ ਹਨਾ।
ਹੈ। ਰੈਸਟ ਚਾਹੀਦੀ, ਰਾਤ ਦਿਨ ਚੜ੍ਹਦੇ ਨਾਲ ਲੱਗ ਪੈਂਦੇ ਆ। ਹੁਣ ਫਿਰ ਉਹਦੇ ਚ ਬਾਹਲੀਆਂ ਗੱਲਾਂ ਬਣ ਜਾਂਦੀਆਂ।
ਹਾਂ।
ਮੈਂ ਤਾਂ ਇਹ ਜਾਣਾ ਯਾਰ, ਤੂੰ ਜ਼ਿੰਦਗੀ ਖਰਾਬ ਨਾ ਕਰਨੀ, ਸਾਲ ਜੇ ਆਪਣਾ ਹੀ ਚੱਲਦਾ ਰਿਹਾ ਤਾਂ ਇਹ ਕੰਮ ਬੰਦ ਕਰ ਦੇ।
ਹੂੰ ਕਿਉਂ?
ਬੰਦ ਕਰਨਾ ਹੀ ਹੈ ਵੀ ਲੇਬਰ ਮਿਲਦੀ ਨਹੀਂ, ਅੱਗੇ ਉਪੜਿਆ ਨਹੀਂ ਜਾਂਦਾ, ਤਾਂ ਅਗਲਾ ਕੀ ਕਹੂਗਾ ਬਾਈ ਇਹ ਜਾਣ ਕੇ ਖਰਾਬ ਕਰਦੇ ਆ।
ਹੂੰ ਹਾਂ, ਤੇ ਜੇ ਲੇਟ ਬਣਾਇਆ, ਇੱਕ ਵੀ ਇਕਲੀ ਬਣਾਇਆ, ਜੇ 3 ਮਹੀਨਿਆਂ ਚ ਇੱਕ ਹੀ ਬਣਿਆ ਤਾਂ ਉਹ ਚ ਕਮਾਈ ਨਹੀਂ
ਕਮਾਈ
ਫਿਰ ਕਮਾਈ
ਹੋਊਗੀ,
ਕੋਈ ਨਹੀਂ।
ਨਹੀਂ ਹੁੰਦੀ ਉਹਦੇ ਚ, ਕਮਾਈ ਨਾ ਹੋਈ ਅਗਲੇ ਦਾ ਵੀ ਕੋਈ ਕਸੂਰ ਨਹੀਂ।
ਤੇ ਪਲੱਸ ਜੇ ਪੋਜ਼ਿਟਿਵ ਤਾਂ ਹੁਣ ਇੰਨੇ ਵੀਡੀਓ ਪੈ ਨੈਗੇਟਿਵ ਇੱਕ ਹੀ ਪੈ ਗਈ, ਸਾਰੇ ਕਾਗਜ਼ ਦੀ ਪੱਟੀ ਮੇਸ ਕਰ ਦੋ A to Z
ਉਹ ਸਾਰੀ ਪੱਟੀ ਮੈਚ ਕਰ ਦੋ ਹਨਾ।
ਸਾਡੀ ਤਾਂ
ਸਾਰਾ ਕੁਝ ਹੀ।
ਹੂੰ ਇੱਕ ਵਹੀਕਲ ਤੇ ਬਾਈ ਜਿਵੇਂ ਆਹ ਮੈਂ ਮੋਟਰਸਾਈਕਲ ਆ ਜਾਂ ਬਣ ਰਿਹਾ, ਕਿੰਨਾ ਟਾਈਮ ਲੱਗ ਜਾਂਦਾ ਇਹਦੇ ਤੇ?
ਮਜਬੂਰੀ ਹੈ ਯਾਰ,
ਇੱਕ ਵਹੀਕਲ ਤੇ ਬਾਈ ਜੇ ਲਗਾਤਾਰ ਰਹਿੰਦੇ ਆ ਤਾਂ ਮੋਟਰਸਾਈਕਲ ਹੀ 10 ਦਿਨ ਖਾ ਜਾਂਦਾ,
10 ਦਿਨ ਖਾ ਜਾਂਦਾ।
ਹਫ਼ਤਾ ਤਾਂ ਲੱਗ ਹੀ ਜਾਂਦਾ ਨਾ
10 ਦਿਨ ਖਾ ਜਾਂਦਾ।
ਤੇ ਬਚਤ ਇਹਦੇ ਚੋਂ ਕਿੰਨੀ ਕੁ ਹੋ ਜਾਂਦੀ ਹੈ ਸਾਰਾ ਖਰਚਾ ਵਗੈਰਾ?
ਕੋਈ ਤੁਹਾਨੂੰ।
ਬਚਤ ਇਹ ਚ 5 ਤੋਂ 7000
5-10 ਦਿਨਾਂ ਦਾ 5 ਤੋਂ 7,000 ਦੀ ਐਵਰੇਜ ਰਹਿ ਜਾਂਦੀ ਹੈ।
ਹੋਰ ਆਹੀ ਬਸ। ਦਿੰਦਾ ਨਹੀਂ ਕੋਈ ਜ਼ਿਆਦਾ ਮੈਂ ਕਰੜਾ ਕਰਤਾ, ਫਿਰ ਅਗਲਾ ਫਿਰ ਇਹਦੇ ਨਾਲ ਤਾਂ ਸਕੂਟਰੀ ਆ ਜਾਂਦੀ ਆ।
ਇਹ ਮਹਿੰਗਾ ਯਾਰ, ਇਹ ਤੋਂ ਫਿਰ ਦੂਜੀ ਲੈ ਲੈ।
ਇਹ ਮਹਿੰਗਾ ਲੈ
ਫਿਰ ਇਹ ਅਗਲੇ ਨੇ ਇਹ ਨਹੀਂ ਦੇਖਣਾ, ਸਿਸਟਮ ਨਹੀਂ ਦੇਖਣਾ।
ਪਰ ਇੱਕ ਹੋਰ ਵੀ ਆ ਨਾ ਬਾਈ, ਇਹ ਜੇ ਹੁਣ ਬਾਜ਼ਾਰੂ ਸਕੂਟਰੀ ਹੋ ਸਕਦਾ ਕੋਈ ਸਕੂਟਰ ਵਾਲੇ ਕਹਿਣ ਵੀ ਗਲਤ ਗੱਲ ਆ, ਜੇ ਆਪਾਂ ਮਾਰਕੀਟ ਚੋਂ ਹੋਰ ਖਰੀਦਦੇ ਆ ਉਹ ਚ ਪਲਾਸਟਿਕ ਯੂਜ਼ ਆ, ਰਬੜ ਲੱਗੀ ਆ, ਉਹ ਟੁੱਟਦੀ ਆ, ਉਹ ਵੇਸਟ ਹੋ ਜਾਂਦੀ ਆ।
ਹਾਂ ਹਾਂ, ਸਾਰੀ ਯੂਜ਼ ਆ ਵੀਰੇ, ਹਲਕਾ ਸਿਸਟਮ
ਪਰ ਇਹਦੇ ਚ ਤੁਸੀਂ ਕਿਤੇ ਵੀ ਪਲਾਸਟਿਕ ਨਹੀਂ ਲਾਈ ਹਜੇ ਤੱਕ, ਤਾਂ ਗਾਂਹ ਨੂੰ ਪਤਾ ਨਹੀਂ ਲਾਉਂਗੇ ਕਿ ਨਹੀਂ।
ਨਾ ਨਾ ਨਾ,
ਨਹੀਂ ਲਾਉਣੀ ਨਹੀਂ ਵੀਰੇ, ਲਾਉਣੀ ਨਹੀਂ।
ਅੱਛਾ।
ਬਣਾਉਣੇ ਸੋਨੇ ਵਰਗੇ। ਇੱਕ ਤਾਂ ਇਹਨੂੰ ਕਰਾਂਗੇ ਸਸਤੇ ਤੋਂ ਸਸਤਾ ਤਿਆਰ, ਵੀ ਆਮ ਗਰੀਬ ਬੰਦਾ ਵੀ ਲੈ ਸਕੇ ਇਹਨੂੰ, ਬਜ਼ੁਰਗ ਵੀ ਲੈ ਸਕੇ ਇਹਨੂੰ,
ਹੂੰ ਹਾਂ ਹਾਂ, ਹੈਂਡੀਕੈਪਟ ਵੀ ਵਰਤ ਲੂਗਾ।
ਹਾਂ, ਹਰੇਕ ਮਾੜੇ ਤੋਂ ਮਾੜਾ ਬੰਦਾ ਇੱਕ ਤਾਂ ਕਿਸ਼ਤਾਂ ਵਾਲਾ ਸਿਸਟਮ ਰੱਖਾਂਗੇ ਇਹ ਚ,
ਸਾਰੇ ਹਰ ਇੱਕ ਦੇ ਵਿੱਚ ਆ ਜਾਊਗਾ ਇਹ।
ਠੀਕ ਹੈ।
ਤੇ ਪਲੱਸ ਇਹਦੇ ਚ ਰੱਖੀ ਦਾ ਜਿਹੜਾ ਮਾਰਕੀਟ ਦਾ ਰੇਟ ਰੱਖਾਂਗੇ 55 ਤੋਂ ਲੈ ਕੇ 60,000 ਦੇ ਐਵਰੇਜ ਰਹੂਗਾ, ਕਿਉਂਕਿ ਹਜੇ ਕੰਮ ਚੱਲ ਰਿਹਾ, ਕੋਈ 1000 2000 ਵੱਧ ਵੀ ਸਕਦਾ, ਕੋਈ ਘੱਟ ਵੀ ਸਕਦਾ।
ਹਾਂ, ਐਵਰੇਜ ਰਹੂਗੀ। ਹੂੰ ਹਾਂ, ਵੀ ਉਹ ਤਾਂ ਜਦੋਂ ਸਾਰੀ
ਹਾਂ ਹਾਂ, ਇੱਕ ਐਸਟੀਮੇਟ ਅਨੁਮਾਨ ਹੈ ਜੀ ਰੇਟ ਦਾ ਸਾਡਾ, ਬਸ ਇੰਨਾ
ਡੈਕੋਰੇਸ਼ਨ ਹੋਊਗੀ।
ਬਾਕੀ ਇਹਦੀ ਰਿਪੇਅਰ ਨਹੀਂ ਕੋਈ ਜ਼ਿਆਦਾ ਹੋਣੀਗੀ।
ਕੁ ਰਹੂਗਾ ਜੀ।
ਅੱਛਾ ਜੀ। ਅੱਛਾ, ਮੈਨੂੰ ਹੋਰ ਚੀਜ਼ਾਂ ਬਾਰੇ ਵੀ ਦੱਸੋ ਕਿਉਂਕਿ ਲਾਈਟ ਵੀ ਜਾ ਰਹੀ ਹੈ। ਆਪਾਂ ਛੇਤੀ ਆਹ ਕੀ ਟਰੱਕ ਬਣਾਇਆ ਕਿ ਬਈ ਕੀ ਹੈ ਇਹ, ਟਰਾਲਾ ਜਾਂ ਹਾਥੀ ਛੋਟਾ ਕੀ ਹੈ ਇਹ?
ਇਹ ਵੀਰੇ ਬਾਹਰ ਜਾਣਾ ਹੀ ਆ ਗੱਡੀ, ਪੁੱਠੇ ਪਾਸੇ ਸਟੀਅਰਿੰਗ ਆ, ਤੁਸੀਂ ਨੋਟ ਕਰ ਸਕਦੇ ਹੋ ਆਸਟ੍ਰੇਲੀਆ ਦੇ ਵਿੱਚ।
ਹਾਂ ਬਾਈ, ਉਧਰਲੇ ਪਾਸੋਂ ਲਾ ਲਓ ਕੈਮਰਾ। ਅੱਛਾ, ਆਹ ਪੁੱਠੇ ਪਾਸੇ ਹਾਂ ਸਟੀਅਰਿੰਗ ਲਾਇਆ ਇਹਦੇ।
ਦੋ ਬੰਦੇ ਵਿੱਚ ਇਹਦੇ ਦੋ ਸੀਟਡ ਹੋ ਜਾਣਗੇ ਨਾ?
ਹਾਂ, ਦੋ ਸੀਟਾਂ ਹੋਣਗੀਆਂ, ਵਿੱਚ ਇਹਦੇ ਬੈਟਰੀ, ਕੈਬਨ, ਹੀਟਰ, ਲਾਈਟਿੰਗ ਤੇ ਵਿੱਚੋਂ ਇਹਨੂੰ ਹੀਟ ਨੂੰ ਕੰਟਰੋਲ ਕਰਕੇ ਰੱਖਣਾ।
ਹਾਂ।
ਇੱਥੇ ਫੋਮ ਵਗੈਰਾ ਹੁੰਦੀ ਆ, ਜਿਹੜੇ ਬਾਹਰਲੇ ਬੰਦੇ ਉਹ ਚੀਜ਼ ਨੂੰ ਸਮਝਦੇ ਆ, ਉਹ ਭਰਦੇ ਆ।
ਓਕੇ। ਨਹੀਂ, ਬਾਹਰ ਕਿੱਥੇ ਭੇਜਣਾ?
ਆਸਟ੍ਰੇਲੀਆ ਜਾਣੀ ਆ ਜੀ ਇਹ ਗੱਡੀ।
ਆਸਟ੍ਰੇਲੀਆ ਚੋਂ ਤੁਹਾਨੂੰ ਸਪੈਸ਼ਲ ਡਿਮਾਂਡ ਆਈ ਆ ਵੀ ਸਿਮਰ ਸਾਨੂੰ ਇੱਥੇ ਆਸਟ੍ਰੇਲੀਆ ਭੇਜ ਬਣਾ ਕੇ।
ਹਾਂਜੀ, ਸਪੈਸ਼ਲ। ਹਾਂਜੀ, ਸਪੈਸ਼ਲ ਆਈ ਆ ਉਹਨਾਂ ਦੇ 2000 ਏਕੜ ਦਾ ਫਾਰਮ ਆ ਜੀ ਉਹਨਾਂ ਦਾ, ਜਿਹਦੇ ਵਿੱਚ ਇਹ ਗੱਡੀ ਚੱਲਣੀ ਆ।
ਠੀਕ ਆ। ਇਹ ਚ ਮੈਨੂੰ ਫੈਸਿਲਿਟੀ ਵਾਹਵਾ ਲੱਗਦੀ ਹੈ, ਡਰਾ ਡਰੂ ਕਾਫੀ ਕੁਝ ਬਣਾਇਆ ਹੋਇਆ।
ਤੇ ਟੋਈ
ਇੱਧਰ ਦੀ ਬਾਈ ਦਿਖਾਈ ਕੈਮਰਾ ਕਹਿੰਦਾ ਵੀਰ ਨੂੰ।
ਆ ਇਹਦਾ ਸਾਰੇ ਦਾ ਸਾਰਾ ਫਰਸ਼ ਆ ਜੀ ਖੁੱਲਦਾ, ਇਹ ਸਾਰੇ ਜਿੱਦਾਂ ਪੁੱਠਾ ਹੋਇਆ ਪਿਆ, ਤਿੰਨ ਚਾਰ ਖੁੱਲ ਕੇ ਪੁੱਠੇ ਹੋ ਜਾਂਦੇ ਆ ਜੀ, ਤਾਂ ਕਿ ਇਹਨੂੰ ਫਰਸ਼ ਤੌਰ ਤੇ ਵੀ ਵਰਤਿਆ ਜਾ ਸਕੇ।
ਹਾਂ। ਓਕੇ। ਹਾਂ।
ਇਹਦੇ ਚ ਆ ਪਿੱਛੇ ਦਰਾਜ ਆ ਜਾਂਦਾ ਜੀ, ਇੱਥੇ ਇਹਦੇ ਟੋਇੰਗ ਹੁੱਕ ਲੱਗਣੀ ਆ, ਉਹਦਾ ਹਜੇ ਕੰਮ ਰਹਿੰਦਾ।
ਓਕੇ, ਉਹ ਵੀ ਕਰ ਸਕਦੇ ਇਹਦੇ ਚ।
ਟੋ ਵੀ ਕਰ ਸਕਦੇ ਆ ਜੀ ਇਹਦੇ ਨਾਲ, ਟਰੈਕਟਰ ਨੂੰ ਟੋ ਕਰਕੇ ਖਿੱਚ ਕੇ ਤੁਸੀਂ ਜਿੱਥੇ ਮਰਜ਼ੀ ਲੈ ਜਾਓ।
ਠੀਕ ਹੈ। ਇਹ ਹੋ ਇਲੈਕਟ੍ਰਿਕ?
ਹੈ ਇਲੈਕਟ੍ਰਿਕ ਜੀ,
ਠੀਕ ਬਾਈ, ਬੈਟਰੀ ਵਾਲਾ ਯਾਰ ਇੰਨਾ ਭਾਰ ਭੂਰ ਚੱਕ ਲੂਗਾ?
ਕੋਈ ਦਿੱਕਤ ਹੀ ਨਹੀਂ ਜੀ, ਜਿੰਨਾ ਮਰਜ਼ੀ ਪਾ ਦਿਓ, ਪਰ ਪਹਿਲਾਂ ਗੱਲ ਕਰਨੀ ਪੈਂਦੀ ਹੈ ਕਿ ਆਪਾਂ ਇੰਨਾ ਕੁ weight ਪਾਉਣਾ, ਫਿਰ ਉਹਦੀ ਮੋਟਰ ਤੇ ਕੰਟਰੋਲਰ ਤੇ ਬੈਟਰੀ ਦਾ ਸਿਸਟਮ ਉਦਾਂ ਦਾ ਹੋ ਜਾਂਦਾ।
ਹਾਂ। ਠੀਕ ਹੈ, ਵੀ ਜੇ ਅਗਲੇ ਨੇ ਪਹਿਲਾਂ ਘੱਟ ਦੱਸਤਾ ਤੇ ਮਗਰੋਂ ਨੁਕਸਾਨ ਫਿਰ ਆਏਗਾ ਤੁਹਾਡਾ ਵੀ, ਇੱਕ ਸਿਮਰ ਦਾ ਨਾਂ ਵੀ ਖਰਾਬ ਹੁੰਦਾ ਵੀ ਯਾਰ ਉਹਨਾਂ ਤੋਂ ਬਣਵਾਇਆ ਸੀ, ਹਨਾ?
ਹਾਂਜੀ ਹਾਂਜੀ, ਫੇਰ ਵੱਧ ਪਾਤਾ ਫਿਰ ਉਹ ਚ ਨੁਕਸਾਨ ਆ, ਪੂਰਾ ਹੀ ਫਰਕ ਹੈ ਜੀ ਇਹ ਚੀਜ਼ ਦਾ। ਤੇ ਬਣਾਉਣ ਨੂੰ ਤਾਂ ਜੀ ਚਾਹੇ ਆਪਾਂ 50 ਪਾਵਰ ਟਰੈਕਟਰ ਤਿਆਰ ਕਰ ਲਈਏ, ਇਲੈਕਟ੍ਰੋਨਿਕ ਹੋ ਜਾਊਗਾ, ਕੋਈ ਵੱਡਾ ਇਸ਼ੂ ਨਹੀਂ ਜੀ, ਟਰੈਕਟਰ ਵੀ ਤਿਆਰ ਹੋ ਸਕਦਾ।
ਇਹ ਵੀ ਗੱਲ ਹੈਗੀ ਆ। ਅੱਛਾ ਬਈ। ਠੀਕ ਹੈ।
ਤੇ ਹੁਣ ਇਹਦੇ ਚ ਦੋ
ਪਰ ਪੰਜਾਬ ਲੋਕ ਇਹ ਕਹਿੰਦੇ ਬੈਟਰੀ ਵਾਲੀ ਤਾਂ ਯਾਰ ਕਾਮਯਾਬ ਹੀ ਨਹੀਂ, ਉਹਦੀ ਰੇਸ ਨਹੀਂ ਬਾਹਲੀ ਬਣਦੀ, ਬਾਹਲੀ ਭੱਜਦੀ ਨਹੀਂ, ਹੈ ਕੀ ਗੱਲ ਇਹ?
ਮੈਂ ਕੋਈ ਇਦਾਂ ਦੀ ਕੋਈ ਗੱਲ ਨਹੀਂ ਜੀ, 120 ਤੱਕ ਦੀ ਸਪੀਡ ਆਪਾਂ ਇਲੈਕਟ੍ਰਿਕ ਨੂੰ ਦੇ ਸਕਦੇ ਹਾਂ, ਪਰ ਆਪਣੀ ਗਵਰਨਮੈਂਟ ਅਲਾਉ ਨਹੀਂ ਕਰਦੀ।
ਆਹ ਵੀ ਦਿਖਾ ਦੇ ਇੱਧਰ ਨੂੰ। ਹਾਂ। ਅੱਛਾ, ਲੈ ਆਹ ਬਣਾਤੀ ਜੀਪ।
ਹਾਂਜੀ,
ਇਹ ਤੇ ਹੁਣ ਜੇ ਸਾਰੀ ਮੈਂ ਬੰਦ ਕਰ ਦੇ ਤਾਂ ਕਾਲੀ ਥਾਰ ਵੀ ਬਣ ਜਾਣੋ ਕਾਲਾ ਕਰਕੇ, ਹਨਾ?
ਜ਼ਿਆਦਾਤਰ ਕਹਿੰਦੀ ਇਹ ਹੈ ਕਿ ਥਾਰ ਦਾ ਮਾਡਲ ਹੈ ਜੀ।
ਛੋਟੀ ਥਾਰ ਹੈ, ਚਾਰ ਥਾਰ ਦਾ ਬੱਚਾ ਹੈ।
ਹਾਂਜੀ ਹਾਂਜੀ
ਇਹਨੂੰ ਥਾਰ ਕਹਿ ਦਿੰਦੇ ਵੀ ਨਿੱਕਾ ਥਾਰ ਦਾ ਬੱਚਾ।
ਹਾਂਜੀ, ਥਾਰ ਕਹਿ ਦਿੰਦੇ ਆ, ਜਿੱਦਾਂ ਬਾਕੀ ਅਲੱਗ-ਅਲੱਗ ਡਿਮਾਂਡ ਆ, ਕੋਈ ਕਹਿੰਦਾ ਉਹ ਟੈਂਕ ਜਿਹਾ ਲੱਗਦਾ ਕਿਉਂਕਿ ਇਕੱਠਾ ਹੋ ਜਾਂਦਾ, ਛੋਟਾ ਰਹਿ ਗਿਆ ਤੇ ਟਾਇਰ ਵੱਡੇ ਹੋ ਗਏ।
ਅੱਛਾ। ਹਾਂ, ਇਹਦੇ ਚ ਬਾਈ ਕੀ ਕੀ ਚੀਜ਼ਾਂ ਕਨਵਰਟ ਕੀਤੀਆਂ ਨੇ, ਕੀ ਕੁਝ ਇਹ ਚ ਐਡ ਕੀਤਾ?
ਇਹ ਸਾਰੀ ਗੱਡੀ ਹੀ ਆਪ ਤਿਆਰ ਕਰੀ ਹੈ, ਕਨਵਰਟ ਇਹ ਚ ਕੁਛ ਨਹੀਂ ਕਰਿਆ ਜੀ। ਬਾਡੀ ਵੀ ਆਪਣੀ ਇੱਥੇ ਬਣਾਈ ਆ, ਤੁਸੀਂ ਦੇਖਦੇ ਮੇਰੇ ਕੋਲ ਕੋਈ ਮਸ਼ੀਨ ਨਹੀਂ ਜੀ,
ਤੇ ਬਾਈ ਫਿਰ ਆਹ ਤਾਂ ਯਾਰ ਐ ਗਲਾਈ ਕਰਨੀ, ਇਹ ਪ੍ਰੈਸ ਪ੍ਰੂਸ ਬਿਨਾ ਕਟਿੰਗ ਸਾਰਾ ਕਿਵੇਂ ਕਰਦੇ?
ਸਾਰਾ ਸਾਰਾ ਹੱਥੀਂ ਕਰਦੇ ਆ ਜੀ। ਇਹੀ ਕੰਪਨੀ ਦੀ ਗੱਡੀ ਆਉਂਦੀ ਹੈ ਰੋਲਸ ਰਾਇਸ ਦੀ, ਉਹ ਸਾਰੀ ਹੈਂਡਮੇਡ ਆ। ਤੇ ਮਾੜਾ ਬੰਦਾ ਤਾਂ ਉਹਨੂੰ ਲੈਣ ਦਾ ਟੋਏ, ਉਹਦਾ ਟੋਏ ਵੀ ਨਹੀਂ ਲੈ ਸਕਦਾ।
ਹਾਂ
ਜਿਹੜੀ ਟੋਏ ਕਾਰ ਆ ਉਹਨਾਂ ਦੀ ਛੋਟੀ ਜੀ, ਉਹ ਵੀ 33 ਲੱਖ ਦੀ ਹੈ, ਉਹ ਹੈਂਡਮੇਡ ਦਿੰਦੇ ਕਿਉਂਕਿ ਉਹ ਰੋਲਸ ਰਾਇਸ ਕੰਪਨੀ ਦੀ ਆ, ਬਸ ਇੰਨਾ ਹੀ ਫਰਕ ਆ।
ਹਾਂ। ਅੱਛਾ, ਆਹ ਤੋਂ ਸਾਰਾ ਹੈਂਡਮੇਡ ਬਾਈ। ਇਹਦੀ ਕੀ ਕੀਮਤ ਆ? ਇਹਦੀ ਕੀ ਕੀਮਤ ਆ?
ਇਹਦੀ ਕੀਮਤ ਤਾਂ ਵੀਰੇ ਹੈਗੀ ਆ 3.5 ਲੱਖ।
3.5 ਲੱਖ ਰੁਪਏ ਦੀ ਆ।
ਹਾਂਜੀ, 3.5 ਲੱਖ ਦੀ ਹੈ ਜੀ।
ਤੇ ਯਾਰ ਕਿੱਥੇ ਟੋਏ ਕਾਰ ਮਿਲਣੀ ਆ 16 ਲੱਖ ਦੀ, ਕਿੱਥੇ ਆ 33 ਲੱਖ ਦੀ।
ਉਹ 33 ਲੱਖ ਦੀ ਆ ਰੋਲਸ ਰਾਇਸ, 33 ਲੱਖ ਦੀ ਜਿਹਦੇ ਜਾਂ।
ਯਾਰ 3 3.5 ਲੱਖ 'ਚ ਵਧੀਆ ਕਾਰ ਮਿਲੀ ਤੇ ਸਾਰਾ ਟੱਬਰ ਬੈਠ ਕੇ ਜਾਊ, ਨਾਲੇ ਨਾਲੇ ਖਰਚਾ ਘੱਟ।
ਹਾਂਜੀ ਹਾਂਜੀ ਹਾਂਜੀ,
ਮੈਂ ਵੇਖਦਾ ਇਹ ਚ ਉਹ ਵੀ ਡਿਸਪਲੇ ਵੀ ਬਾਈ LED ਕਰਤੀ, ਹਨਾ?
ਡਿਸਪਲੇ ਵੀਰੇ ਐਂਡਰੋਇਡ ਮਿਊਜ਼ਿਕ ਸਟੀਰੀਓ ਆ ਜਾਂਦਾ ਇਹਦਾ, ਜਿਹੜਾ ਕਾਰ ਦੇ ਵਿੱਚ ਆਪਾਂ ਲੱਗਿਆ ਦੇਖਦੇ ਆ, ਸੋਨੀ ਦੇ ਰੀਜਨਲ ਸਪੀਕਰ, ਜਾਣੀ ਕਿ ਯਾਰ ਗੱਡੀ ਦੇ ਵਿੱਚ ਇੱਕ ਲਗਜ਼ਰੀ ਫੀਲ ਆਉਂਦਾ, ਐਂ ਲੱਗਦਾ ਨਹੀਂ ਕਿ ਬੰਦੇ ਨੂੰ ਕਿ ਵੈਸੇ ਹੀ ਆ, ਕਿਉਂਕਿ ਸਪੇਸ ਥੱਲੇ ਬੈਠਣ ਵਾਸਤੇ ਚਾਹੇ ਵੱਡਾ ਬੰਦਾ 7 ਫੁੱਟ ਹਾਈਟ ਆ, ਉਹ ਵੀ ਆਰਾਮ ਨਾਲ ਬਹਿ ਜਾਂਦਾ।
ਹੂੰ ਇਧਰਲੇ ਪਾਸੇ ਆ ਜਾਓ। ਹਾਂ। ਆਪ ਨੇ ਨੂੰ ਬਈ ਕਿੰਨੇ ਦਿੱਤੀ ਸੀ ਕਾਰ?
ਆਰਨੇਤ ਨੂੰ ਤਾਂ ਗੱਡੀ ਵੀਰੇ ਤਿਆਰ ਕਰਕੇ ਦਿੱਤੀ ਸੀ, ਪੇਮੈਂਟ ਦਾ ਸਰਕਲ ਸੀਗਾ ਜਿਹੜਾ, ਉਹ ਗੱਡੀ ਤਕਰੀਬਨ ਤਿਆਰ ਹੋਈ ਹੈਗੀ 6 ਲੱਖ ਚ।
6 ਲੱਖ ਚ ਤਿਆਰ ਹੋਈ ਹੈ।
6 ਲੱਖ ਚ ਤਿਆਰ ਹੋਈ ਹੈ ਵੀਰੇ ਉਹ।
ਠੀਕ ਹੈ।
ਤੇ ਉਹਦੀ ਰੇਂਜ ਵੀ 100 ਪਲੱਸ ਆ ਕਿਲੋਮੀਟਰ ਸਿੰਗਲ ਚਾਰਜ ਤੇ। ਤੇ ਓਰੀਜਨਲ ਵਿੱਲੀ ਆ, ਉਹਨੂੰ ਕੋਈ ਜੱਜ ਨਹੀਂ ਕਰਦਾ ਕਿ ਇਹ ਬੈਟਰੀ ਵਾਲੀ ਗੱਡੀ ਆ।
ਅੱਛਾ, ਠੀਕ ਹੈ। ਉਹ ਗੱਡੀਆਂ 'ਚ ਖੜੀ ਜਾ।
ਤੁਸੀਂ ਕਿਤੇ ਕੁਦਰਤੀ ਗਾਣਿਆਂ ਗੁਣਿਆਂ 'ਚ ਦੇਖ ਲਈ, ਉਹਦੇ ਉੱਤੇ ਲਿਖਿਆ ਇਲੈਕਟ੍ਰਿਕ ਦਾ ਸਟਿੱਕਰ ਲੱਗਿਆ, ਫੇਰ ਤਾਂ ਚਾਹੇ ਪਤਾ ਲੱਗ ਨਹੀਂ ਉਹ ਨਹੀਂ ਪੱਟੀ ਦਾ, ਉਹ ਨਹੀਂ ਪੱਟੀ ਦਾ, ਕਿਉਂਕਿ ਕਾਫੀ ਹੋ ਜਾਂਦੇ ਆ।
ਹਾਂ। ਪੱਟ ਨਾ ਦਿੱਤਾ ਸੀ। ਠੀਕ ਹੈ। ਹਾਂ।
ਸਾਇਲੈਂਟ ਆ ਬਿਲਕੁਲ, ਤੇ ਕੋਈ ਬੰਦਾ ਉਹਨੂੰ ਜੱਜ ਵੀ ਨਹੀਂ ਕਰਦਾ, ਚਾਹੇ ਉਹਨੂੰ ਲੇਡੀਜ਼ ਆ, ਕਿਉਂਕਿ ਉਹਨੂੰ ਸਿੰਗਰ ਕੋਲੇ ਆ ਗੱਡੀ ਦਾ, ਉਹਨਾਂ ਦੇ ਲੇਡੀ ਸਿੰਗਰ ਹੁੰਦੇ ਜਿਹੜੇ, ਉਹ ਚਲਾਉਣਗੇ ਜਾਂ ਵੇਖਣਗੇ ਗੱਡੀ ਨੂੰ, ਕੋਈ ਵੀ ਦੇਖ ਸਕਦਾ।
ਓਕੇ। ਹੂੰ। ਹਾਂ।
ਤਾਂ ਉਹ ਆਟੋਮੈਟਿਕ ਆ।
ਹੂੰ।
ਅੱਜ ਦੇ ਟਾਈਮ 'ਚ ਕੁੜੀਆਂ 'ਚ ਬਹੁਤ ਟ੍ਰੈਂਡ ਆ ਜੀਪਾਂ ਦਾ, ਤੇ ਉਹ ਇਹਦੇ 'ਚ ਜੀਪਾਂ ਦਾ ਜਿਹੜਾ ਟ੍ਰੈਂਡ ਆ, ਇਹਦਾ ਹੁੰਦਾ ਗੇਅਰ ਗੂਰ, ਕਲੱਚ, ਸਟੀਅਰਿੰਗ, ਅੱਧੀ ਚੱਲ ਚੁੱਲ ਜੀ ਇਹਨਾਂ 'ਚ ਉਵੇਂ ਫਿਰਦੀ ਹੁੰਦੀ ਆ, ਕਿਉਂਕਿ ਉਹ ਟਾਈਮਾਂ ਦੀਆਂ ਚੀਜ਼ਾਂ ਜਦੋਂ ਇੰਨੀ ਡਿਵੈਲਪਮੈਂਟ ਹੈ ਨਹੀਂ ਸੀ।
ਓਕੇ, ਹਾਂ ਬਿਲਕੁਲ। ਹੂੰ। ਹੂੰ। ਹੂੰ।
ਤੇ ਜੀਪ 'ਚ ਜਿੰਨਾ ਚਿਰ ਸਟੀਅਰਿੰਗ 'ਚ ਚੱਲ ਤੇ ਕਲੱਚ, ਬ੍ਰੇਕ, ਗੇਅਰ ਢਿੱਲਾ ਜਾਂਦਾ, ਇਹਦਾ ਜੀਪ ਵਾਲਾ ਫੀਲ ਹੀ ਨਹੀਂ ਆਉਂਦਾ।
ਬਿਲਕੁਲ ਸਹੀ ਗੱਲ ਹੈ।
ਪਰ ਆਪਣੇ 'ਚ ਇਹ ਚੀਜ਼ ਨਹੀਂ ਗੀ।
ਹਾਂ।
ਆਪਣੇ ਦਾ ਕਾਰ ਵਾਲਾ ਇਲੈਕਟ੍ਰੋਨਿਕ ਸਟੀਅਰਿੰਗ, ਇਲੈਕਟ੍ਰੋਨਿਕ ਪਾਵਰ ਹੁੰਦਾ, ਉਂਗਲ ਤੇ ਹੀ ਮੁੜਦੀ ਆ, ਬ੍ਰੇਕ, ਪਾਵਰ ਤੇ ਓਨਲੀ ਰੇਸ਼।
ਹੂੰ। ਓਕੇ। ਹੂੰ। ਇੱਥੋਂ ਬਾਈ ਇਹਦਾ ਤਾਕੀ ਤੁਕੀ ਵਾਲਾ ਸਿਸਟਮ ਹੋਰ ਕਰਨਾ ਜਾਂ ਇਹ
ਨਹੀਂ ਹੁੰਦਾ ਵੀਰੇ, ਇਹ ਉਹਨਾਂ ਨੇ ਰਖਾਇਆ ਹੀ ਓਪਨ ਆ, ਇਹ ਓਪਨ ਰਖਾਇਆ।
ਓਪਨ ਰੱਖਿਆ ਵੀ ਹੈ ਸਪੈਸ਼ਲ ਡਿਮਾਂਡ ਤੇ ਵੀ ਇੰਨਾ ਓਪਨ ਰਹਿਣਾ।
ਹਾਂਜੀ, ਸਪੈਸ਼ਲ ਡਿਮਾਂਡ ਤੇ ਗੱਡੀਆਂ ਤੁਹਾਨੂੰ ਮੈਂ ਹੁੰਦੀ ਆ।
ਵੈਸੇ ਉਹ ਸੇਫਟੀ ਤਾਂ ਹੁੰਦੀ ਹੋਊਗੀ ਇਹਦੇ ਚ ਲੱਗਦੀ ਆ।
ਬੰਦ ਗੱਡੀਆਂ, ਜਿਹੜੀ ਆਰਨੀਤ ਨੂੰ ਗੱਡੀ ਦਿੱਤੀ ਆ, ਪ੍ਰੋਪਰ ਬੰਦ ਆ, ਪ੍ਰੋਪਰ ਬੰਦ ਆ।
ਪ੍ਰੋਪਰ ਬੰਦ ਹੁੰਦੀ ਆ।
ਵੀਡੀਓ ਤੁਸੀਂ ਦੇਖ ਰਹੇ ਆ ਤੇ ਉਹ ਪ੍ਰੋਪਰ ਬੰਦ ਆ।
ਹੂੰ। ਠੀਕ ਹੈ ਜੀ। ਤੇ ਬਾਈ ਫਿਰ ਉਹ ਜਿਵੇਂ ਅੰਕਲ ਆਂਦੇ ਸੀ ਬਾਹਰ ਭੱਜ ਜਾ ਯਾਰ, ਇੱਥੇ ਕੋਈ ਬਣਦਾ ਨਹੀਂ, ਯਾਰ ਮੈਨੂੰ ਐ ਲੱਗਦਾ ਕਿ ਇੱਥੇ ਤੂੰ ਕਾਮਯਾਬ ਬਹੁਤ ਆ ਯਾਰ।
ਵੀਰੇ। ਕਾਮਯਾਬ ਬਹੁਤ ਆ, ਵੀਡੀਓ ਬਹੁਤ ਆ, ਮਸ਼ਹੂਰੀ ਬਹੁਤ ਆ, ਨਾਂ ਬਹੁਤ ਆ, ਜਿੱਥੇ ਜਾ ਕੇ ਮਰਜ਼ੀ ਚੀਜ਼ ਲੈ ਲੈ, ਕੋਈ ਜਵਾਬ ਹੀ ਨਹੀਂ।
ਹੂੰ।
ਦਿੱਕਤ ਇਹ ਆ ਸਾਰਿਆਂ ਤੋਂ ਵੱਡੀ ਆ ਜਿਹੜੀ ਲੇਬਰ ਦੀ, ਲੇਬਰ ਬਿਨਾਂ ਕੰਮ ਨਹੀਂ ਹੁੰਦਾ।
ਹੂੰ।
ਦੂਜੀ ਦਿੱਕਤ ਇਹ ਆ ਜਾਂਦੀ ਆ ਪੈਸੇ ਦੀ, ਕਿਉਂਕਿ ਮੈਂ ਇਸੇ 'ਚ ਹੀ ਕਰਨਾ, ਇਸੇ 'ਚ ਹੀ ਖਾਣਾ। ਠੀਕ ਹੈ।
ਹਾਂ, ਜੇ ਹੁਣ ਆਹ ਤੁਸੀਂ ਇਹਦੇ 3.5 ਲੱਖ ਦੀ ਬਣਾਤੀ, 3.5 ਲੱਖ ਹੁਣ ਪਹਿਲਾਂ ਜੇਬ ਚੋਂ ਇਨਵੈਸਟ ਕੀਤਾ ਸੀ।
ਹਾਂ, 3.5 ਬਸ ਜੇਬ 'ਚ ਹੀ ਲੱਗਿਆ ਵੀਰੇ। ਜਿਹੜੀ ਜੇ ਤਿਆਰ ਲਾਵਾਂ ਨਾ, ਤੁਹਾਨੂੰ ਦੱਸਾਂ ਮੈਂ ਤਿਆਰ ਕਿੰਨੇ 'ਚ ਹੋਈ ਆ, ਤੁਸੀਂ ਆਖੋਗੇ ਯਾਰ ਇਹ 'ਚ 50,000 ਰੁਪਏ ਹੀ ਕਮਾਈ ਆ।
ਹੂੰ। ਹੂੰ।
3 ਲੱਖ 'ਚ ਤਿਆਰ ਹੋਈ ਆ।
ਅੱਛਾ।
ਤੇ ਜਿਹੜੀ ਉੱਤੇ ਅਸੈਸਰੀ ਆ, ਮੋਡੀਫਿਕੇਸ਼ਨ ਕਰਾਉਂਦਾ ਬੰਦਾ ਐਕਸਟਰਾ ਜਾ ਵੜਦਾ, ਪਰ ਦਿੰਦਾ ਉਹ 3.5 ਹੀ ਆ।
ਦਿੰਦਾ 3.5 ਹੀ ਆ, ਪਰ ਮੇਰੇ ਵਰਗੇ ਫੋਟੋ ਭੇਜ ਦਿੰਦਾ ਆ ਵੀ ਲਾ ਦੀ ਸਿਮਰ ਯਾਰ।
ਹਾਂ, ਉੱਥੇ ਹੀ ਆ। ਹੁਣ ਜਿਵੇਂ ਉਹਨਾਂ ਟਾਇਰ ਆ ਤਕਰੀਬਨ 6500 ਦਾ ਇੱਕ ਟਾਇਰ ਆ ਜੀ।
ਹਾਂ।
ਆਪਾਂ ਜਿੱਥਾ ਉਹਨਾਂ ਦੇ ਬਲੈਰੋ ਦੇ ਜਾਂ ਜੀਪ ਦੇ ਦੇਖਿਆ ਹੋਊਗਾ ਡੱਬ ਵਾਲੀ, ਆਹ ਲਾ, ਇਹ ਵੀ ਲਾ, ਨਵੇਂ ਆ ਬਿਲਕੁਲ।
ਹੂੰ। ਓਕੇ, ਹਾਂ ਬਿਲਕੁਲ।
ਹਰੇਕ ਚੀਜ਼ ਆਪਾਂ ਨਵੀਂ ਵਰਤਦੇ ਆ, ਪੁਰਾਣਾ ਕੁਛ ਨਹੀਂ ਲਾਉਂਦੇ।
ਹੂੰ। ਓਕੇ।
ਤੇ ਉਹ ਹਰੇਕ ਚੀਜ਼ ਦੀ ਆਪਣੀ ਆਪਣੀ ਕੀਮਤ ਆ। ਸੋ ਜਦੋਂ ਬੰਦੇ ਨੂੰ ਕੀਮਤ ਗਿਣਾਈ ਤਾਂ ਉਹ ਕਹਿੰਦਾ ਯਾਰ ਮੈਨੂੰ ਮੈਂ ਤਾਂ ਬਸ ਦੇਣੀ ਇੰਨੇ ਆ।
ਹੂੰ।
ਜਦੋਂ ਗੱਲ ਹੋ ਜਾਂਦੀ ਦੇਣੀ ਇੰਨੇ ਆ, ਤੂੰ ਜਿਵੇਂ ਮਰਜ਼ੀ ਕਰ ਲੈ, ਉੱਥੇ ਫਿਰ ਕੋਈ ਆਪਣੇ ਕੋਲੇ ਜਵਾਬ ਹੀ ਨਹੀਂ ਰਹਿ ਜਾਂਦਾ।
ਸਹੀ ਗੱਲ ਹੈ।
ਹੁਣ ਕੀ ਆਖਾਂਗੇ ਬੰਦੇ ਨੂੰ ਯਾਰ, ਚਲੋ
ਹੂੰ। ਵੀ ਲੱਗਦਾ ਮਿਹਨਤ ਬਾਹਲੀ ਪੈ ਜਾਂਦੀ ਆ, ਬਚਤ ਘੱਟ ਹੁੰਦੀ ਆ।
ਬਚਤ ਘੱਟ ਹੁੰਦੀ, ਬਹੁਤ ਜ਼ਿਆਦਾ ਘੱਟ।
ਜੇ ਲੇਬਰ ਹੋ ਜਾਏ ਫਿਰ ਛੇਤੀ ਬਣ ਜੂ, ਛੇਤੀ ਬਣ ਤਾਂ ਵੱਧ ਪ੍ਰੋਡਕਟ ਤਿਆਰ ਹੋਣਗੇ।
ਹਾਂ, ਬਸ ਇਹਦੇ ਚ ਜ਼ਿਆਦਾ ਮੈਂ ਇਹ ਵੀ ਨਹੀਂ ਕਹਿੰਦਾ ਕਿ ਬੰਦੇ ਦਾ, ਕਸਟਮਰ ਦਾ ਹੀ ਕਸੂਰ ਆ, ਕਿਉਂਕਿ ਗੱਡੀ ਦੀ ਵੈਲਿਊ ਦੇ ਹਿਸਾਬ ਨਾਲ ਰੱਖਾਂ ਤਾਂ ਮੈਂ 50 60 ਹਜ਼ਾਰ, ਵੱਧ ਤੋਂ ਵੱਧ ਲੱਖ ਰੁਪਈਆ ਦੇ ਦੂੰਗਾ ਕਮਾਈ।
ਹੂੰ। ਹੂੰ।
ਉਹਦਾ ਇਹਨੂੰ ਕਮਾਉਣ ਦਾ ਤਾਂ ਇਹ ਆ ਵੀ ਇਹਨੂੰ ਛੇਤੀ ਬਣਾਇਆ ਜਾ ਸਕੇ, ਜਿੰਨੀ ਛੇਤੀ ਬਣੋ ਕੁਆਂਟੀਟੀ ਆ।
ਹਾਂ, ਵੀ ਉਹ ਵੱਧ ਬਣ ਜਾਣ। ਜੇ ਹੁਣ 3 ਮਹੀਨਿਆਂ ਚ ਇੱਕ ਹੀ ਤਿਆਰ ਹੋਈ ਤਾਂ ਕਿੱਥੋਂ ਕਮਾਈ ਨਿਕਲੂ?
ਜੇ 3 ਮਹੀਨਿਆਂ ਚ ਇੱਕ ਹੀ ਤਿਆਰ ਹੋਈ ਤਾਂ 90 ਦਿਨ ਹੋ ਗਏ, 90 ਦਿਨਾਂ ਦਾ 1000 ਰੁਪਈਆ ਦਿਹਾੜੀ ਵੀ ਨਹੀਂ ਪਈ, ਇਹਦਾ ਪੱਕੀ ਸਾਰੀ ਦਾ ਮਿਸਤਰੀ ਆ,
ਹਾਂ, ਜੇ 3 ਮਹੀਨਿਆਂ 'ਚ ਤੁਸੀਂ 12 ਤਿਆਰ ਕਰੋ ਫਿਰ ਕਮਾਈ ਹੋਊ।
ਫੇਰ ਕਮਾਈ ਹੈਗੀ ਆ।
ਹੂੰ, ਭਾਵੇਂ 50 ਹੀ ਬਚ ਜਾਏ ਪਰ ਕੁਆਂਟੀਟੀ ਤਾਂ ਵੱਧ ਜੂ ਨਾ।
ਸਹੀ ਆ, ਮਹੀਨੇ ਚ ਤਿਆਰ ਹੋਈ ਤਾਂ 50 ਵੀ ਬਹੁਤ ਆ, ਜੇ ਮਹੀਨੇ ਚ ਵੀ ਇੱਕ ਹੋਈ ਤਾਂ ਵੀ ਬਹੁਤ ਆ, ਇੱਕ ਆਪਦੇ ਆਪ ਨੂੰ ਸੰਤੁਸ਼ਟੀ ਦੇਣਾ ਬਹੁਤ ਆ।
ਹੂੰ, ਸਹੀ ਗੱਲ ਆ। ਹਾਂ ਬਿਲਕੁਲ। ਸਿਮਰ, ਗੱਲਾਂ ਤਾਂ ਬਾਹਲੀਆਂ ਕਰਨੀਆਂ ਸੀ ਕਿਉਂਕਿ ਹੁਣ ਇੰਟਰਸਟਿਡ ਜੀ ਚੀਜ਼ ਬਣੀ ਹੁੰਦੀ ਆ, ਉਹ ਹੋਰ ਵਹੀਕਲ ਵੀ ਦਿਖਾਉਂਦੇ ਆਪਾਂ ਜਿਹੜੇ ਬਣੇ, ਆਪਾਂ ਫੇਰ ਕਿਤੇ ਮਿਲਾਂਗੇ। ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਬਾਈ ਦਾ ਇੰਸਟਾ ਵੀ ਚੱਲਦਾ, ਫੇਸਬੁੱਕ ਵੀ ਚਲਾਉਂਦੇ ਆ ਤੇ YouTube ਵੀ ਚਲਾਉਂਦੇ ਆ। ਬਾਈ ਨੂੰ ਉੱਥੇ ਹੀ ਮਿਲ ਸਕਦੇ ਹੋ ਤੇ ਕਮੈਂਟ ਰਾਹੀਂ ਜ਼ਰੂਰ ਦੱਸਣਾ, ਕਿਉਂਕਿ ਟੈਲੈਂਟ ਨੂੰ ਸਲਾਮ ਜ਼ਰੂਰ ਬਣਦੀ ਆ। ਬਾਈ ਬਾਹਰ ਭੱਜਣ ਨੂੰ ਫਿਰਦਾ, ਪਰ ਯਾਰ ਰੋਕ ਲਈ ਅਸੀਂ, ਬੜਾ ਹੋਕਾ ਲਾਇਆ ਕਿ ਬਾਹਰ ਕੁਝ ਨਹੀਂ, ਬਾਹਰ ਕੋਈ ਨਹੀਂ, ਪਰ ਮਜਬੂਰੀ 'ਚ ਬੰਦਾ ਸਾਰਾ ਕੁਝ ਹੁੰਦਾ। ਕਹਿੰਦਾ ਪਾਪੀ ਢਿੱਡ ਨਾ ਹੋਵੇ ਤਾਂ ਕੋਈ ਨਾ ਰੋਵੇ, ਹਨਾ? ਢਿੱਡ ਖਾਤਰ ਸਾਰਾ ਕੁਝ ਕਰਨਾ ਪੈਂਦਾ।
ਹਾਂਜੀ, ਬਾਹਰ ਸਹੀ ਸਹੀ ਹੈ ਜੀ, ਬਾਹਰ ਜਾ ਕੇ ਵੀ ਕਰਨ ਵਾਲਾ ਕੰਮ ਪੈਂਦਾ, ਇੱਥੋਂ ਨਾਲੋਂ ਜ਼ਿਆਦਾ ਹਾਰਡ ਵਰਕ ਆ। ਪਰ ਮੈਂ ਇੱਥੇ ਜੀ ਤਕਰੀਬਨ 22-22 ਘੰਟੇ ਤੱਕ ਕੰਮ ਕੀਤਾ, ਬਸ 2 ਘੰਟੇ ਸੌਂ ਕੇ ਇੱਥੇ ਹੀ ਸੌਂ ਜਾਂਦਾ ਜੀ ਮੈਂ ਗੈਲਰੀ 'ਚ ਹੀ ਕਈ ਵਾਰੀ, ਪਤਾ ਹੀ ਨਹੀਂ ਲੱਗਦਾ ਰਾਤ ਨੂੰ ਕੰਮ ਕਰਦਿਆਂ ਨੂੰ।
ਹੂੰ। ਅੱਛਾ।
ਪਰ ਹੁਣ ਜਿਵੇਂ ਜਿਵੇਂ ਟਾਈਮ ਟੱਪੀ ਜਾਂਦਾ, ਉਵੇਂ ਉਵੇਂ ਇੰਟਰਸਟ ਜਿਹਾ ਘਟੀ ਜਾਂਦਾ।
ਹੂੰ।
ਹੁਣ ਤਾਂ ਟਾਈਮ ਟੂ ਟਾਈਮ ਆ, ਜਿਵੇਂ ਜੌਬ ਕਰਦਾ ਹੁੰਦਾ ਬੰਦਾ, ਬਸ 8 ਤੋਂ 8 ਜਾਂ 7 ਤੋਂ 7 ਕਰਨੀ ਆ ਜੌਬ।
ਹਾਂ। ਹੂੰ।
ਆਪਾਂ ਕਹਿੰਦੇ ਯਾਰ ਬੰਦਾ ਬਸ ਟਾਈਮ ਟੂ ਟਾਈਮ ਭੱਜਦਾ ਲੇਬਰ ਵਾਲਾ, ਉਹ ਫਿਰ ਨਾ
ਇਹ ਤਾਂ ਛੱਡ ਕੇ ਜਾਣਾ ਪਊਗਾ,
ਹੈ ਕਿਵੇਂ ਜੀ?
ਮਨ ਅੱਕਦਾ।
ਇਹ ਤਾਂ ਹੁਣ ਛੱਡਣਾ ਹੀ ਪਊਗਾ।
ਹਾਂ।
ਕਿਉਂ ਛੱਡਣਾ? ਇਹਦੇ ਚ ਹੁਣ ਨਾ ਤਾਂ ਕੋਈ ਬੰਦਾ ਤਾਂ ਮਿਲ ਨਹੀਂ, ਪਹਿਲਾਂ ਵੀ ਮੈਂ ਤੁਹਾਨੂੰ ਦੱਸ ਚੁੱਕਿਆ, ਬੰਦਾ ਨਹੀਂ ਮਿਲ ਰਿਹਾ।
ਹੂੰ।
ਤੇ ਜੇ ਕਿਤੇ ਕੰਮ ਕਰ ਰਹੇ ਆ ਤੇ ਕੰਮ ਦੇ ਉੱਤੇ ਓਨਾ ਸਵਾਦ ਨਹੀਂ ਆਉਂਦਾ ਕੰਮ ਕਰਨ ਦਾ।
ਹਾਂ,
ਸਾਡੀ ਕਲਾ ਦਾ ਮੁੱਲ ਨਹੀਂ ਪਿਆ ਯਾਰ।
ਨਿਰਾਸ਼ ਹੋ ਗਏ ਤੁਸੀਂ?
ਮੈਂ ਪੂਰਾ ਨਿਰਾਸ਼ ਹੋਇਆ ਇਸ ਤੋਂ ਵੀ ਇੰਨੀਆਂ ਮੱਥਾ ਮਾਰ ਕੇ ਵੀ ਸਾਡੀ ਕਲਾ ਦਾ ਮੁੱਲ ਨਹੀਂ ਪਿਆ।
ਹੂੰ। ਹੂੰ। ਬਿਲਕੁਲ, ਇਹ ਵੀ ਗੱਲ ਸਹੀ ਆ ਬਾਈ, ਇਹ ਨਹੀਂ ਹੁੰਦਾ।
ਪਿੰਡ ਦੇ ਵਿੱਚ ਬੈਠੇ ਆ ਇੱਥੇ, ਕਦੇ ਕਿਸੇ ਨੂੰ ਅਸੀਂ ਐ ਨਹੀਂ ਸੋਚਿਆ ਯਾਰ ਵੀ ਯਾਰ ਮੋੜਿਆ ਹੀ ਕਿਸੇ ਨੂੰ ਨਹੀਂ ਸੀ ਕਦੇ ਵੀ।
ਹੂੰ।
ਹੁਣ ਇੰਨਾ ਕੁ ਚਿਰ ਤੱਕਿਆ ਪਿਆ ਵੀ ਯਾਰ ਛੱਡ ਦੇ ਖੜਾ ਯਾਰ, ਸੱਟ ਲੱਗ ਗਈ ਮੇਰੇ ਤੇ ਮੈਂ ਉਹ ਵੀ ਬਰਦਾਸ਼ਤ ਉਵੇਂ ਹੀ ਕੰਮ ਕਰੀ ਜਾਂਦਾ।
ਹੂੰ। ਹਾਂ,
ਪਰ ਜਿਹਨੂੰ ਗੱਡੀਆਂ ਦੇਣੀਆਂ ਉਹਨਾਂ ਦਾ ਤਾਂ ਕਸੂਰ ਨਹੀਂ ਨਾ ਵਿਚਾਰਿਆਂ ਦਾ,
ਬਿਲਕੁਲ, ਕਸਟਮਰ ਤਾਂ ਕਸਟਮਰ ਹੈ ਨਾ, ਉਹਨੇ ਤਾਂ ਆਪਦੀ ਚੀਜ਼ ਮੰਗਣੀ ਹੈ ਜਦੋਂ।
ਉਹਦਾ ਮੰਗਣੀ ਆ, ਉਹਦਾ ਹੱਕ ਹੈ।
ਹੂੰ, ਬਿਲਕੁਲ।
ਮਜਬੂਰੀ ਬਣ ਜਾਂਦੀ ਆ। ਹੁਣ ਇਹ ਗੱਲ ਹੈ, ਜੇ ਲੇਬਰ ਵਾਲਾ ਮਿਲ ਜੇ, ਕੋਈ ਬੰਦੇ ਚਾਰ ਮਿਲ ਜਾਣ ਤੇ ਕੰਮ ਕੱਢ ਦਈਏ, ਤੇ ਉਦੋਂ ਬਾਅਦ ਨਿਬੇੜ ਕੇ ਤੈਨੂੰ ਮੈਂ ਕਹੂੰ ਤੂੰ ਟੱਪ ਜਾ ਕੈਨੇਡਾ।
ਹਾਂ।
ਇਹਦੇ ਮਾਮਾ ਇਹਦਾ ਬਾਹਰ ਹੈ, ਨਾਨਕੇ ਸਾਰੇ ਦੇ ਬਾਹਰ ਹੈ।
ਹੂੰ। ਹੂੰ। ਹੂੰ, ਵੀ ਉੱਥੇ ਆਪੇ ਕਰ ਲੈਣਗੇ ਹਿਸਾਬ ਤੇ।
ਇੱਥੋਂ ਸਾਡੇ 60 ਘਰਾਂ ਸੀ ਮੇਰੇ ਕੋਠਿਆਂ ਦੇ ਵਿੱਚ, ਸਾਡੇ 30 ਮੁੰਡੇ ਬਾਹਰ ਆ ਇੱਥੋਂ ਦੇ, ਤੇ ਸਾਰੇ ਸਾਦੇ ਆ ਜਾ ਯਾਰ, ਐਵੇਂ ਟੱਕਰਾਂ ਮਾਰੀ ਜਾਂਦੇ।
ਹੂੰ। ਹੂੰ। ਹੂੰ, ਪਰ ਕਿਤੇ ਨਾ ਕਿਤੇ ਇਹ ਵੀ ਲੱਗਦਾ ਕਿ ਇੱਥੇ ਆਪਦੇ ਕੋਲੇ ਰਹੂਗਾ, ਅੱਖਾਂ ਅੱਖਾਂ ਤੋਂ ਦੂਰ ਕਹਿ ਤਾਂ ਦੇਣਾ, ਪਰ ਮੁਸ਼ਕਲ ਤਾਂ ਬਹੁਤ ਹੁੰਦੀ ਆ।
ਹਾਂ, ਪਰ ਇਹ ਕੀ ਹੈ, ਸਾਡੇ ਦੋਵਾਂ ਕੋਲੇ ਦੋ ਭਾਈ ਆ ਅਸੀਂ, ਸਾਡੇ ਕੋਲੇ ਚਾਰ ਗੁੱਡੀਆਂ, ਦੋ ਭੈਣਾਂ ਇਹਦੇ, ਦੋ ਮੇਰੇ ਤੋਂ ਛੋਟੇ ਦੇ ਆ।
ਹਾਂ। ਹੂੰ।
ਚਾਰ ਗੁੱਡੀਆਂ 'ਚ ਇਕੱਲਾ ਹੀ ਹੈ।
ਓਕੇ, ਪਰ ਜੀ ਨਹੀਂ ਕਰਦਾ, ਮਜਬੂਰੀ ਹੈ ਇੱਕ।
ਮਜਬੂਰੀ ਹੈ। ਜੇ ਸਾਡੇ ਨਾਲ ਆਹੀ ਹਾਲਾਤ ਹੁੰਦੇ ਰਹੇ ਤਾਂ ਫਿਰ ਤਾਂ ਯਾਰ ਭੱਜਣਾ ਹੀ ਪਊਗਾ ਨਾ।
ਨਹੀਂ, ਇਹ ਮੇਰੇ ਹਿਸਾਬ ਨਾਲ ਮੈਂ ਅਪੀਲ ਕਰਦਾ, ਇੱਕ ਬੇਨਤੀ ਕਰਦਾ ਕਿ ਸਾਡੇ ਜਿਹੜੇ ਪੰਜਾਬੀ ਵੀਰ ਭਰਾ ਵੀਡੀਓ ਨਾਲ ਜੁੜੇ ਆ, ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਉਹਨਾਂ ਮਿੱਤਰਾਂ ਤੱਕ ਪਹੁੰਚੇ ਜਿਹੜੇ ਬਾਈ ਦੀ ਫਾਈਨੈਂਸ਼ੀਅਲੀ ਵੀ ਸਪੋਰਟ ਕਰ ਦੇਣ।
ਹਾਂ,
ਬਾਈ, ਸਰਕਾਰ ਸਕੂਲ ਵੱਲੋਂ ਨਹੀਂ ਆਇਆ ਯਾਰ, ਉਹ ਨਾਮ ਦੇ ਦਿੰਦੀ ਅੱਜ ਦੀ ਸਰਕਾਰ ਦਾ।
ਨਾ ਨਾ ਯਾਰ, ਸਰਕਾਰਾਂ ਨਾਮ ਨੂੰ ਗੱਲਾਂ 'ਚ ਹੀ ਆ, ਸਰਕਾਰਾਂ ਸਰਕੂਰਾਂ ਕੁਛ ਨਹੀਂ ਦਿੰਦੀਆਂ ਵੀਰੇ ਇੱਥੇ।
ਕਾਰ ਨੇ ਕੀ ਦੇਣਾ ਘਰੇ
ਹਾਂ।
ਮੈਂ ਪਹਿਲਾਂ ਐ ਲੱਗਦਾ ਹੁੰਦਾ ਸੀ, ਮੇਰੇ ਕੋਲ ਪੁਰਾਣੀਆਂ ਵੀਡੀਓ ਦੇਖਣਾ, ਮੈਂ ਬਾਹਰ ਤੋਂ ਬਹੁਤ ਚਾਲੂ ਸੀ, ਬਹੁਤ ਜ਼ਿਆਦਾ, ਜਿੰਨਾ ਵੀ ਮੈਂ ਨਫ਼ਰਤ ਹੀ ਕਰਦਾ ਸੀ ਵੀ ਕੀ ਯਾਰ ਐਵੇਂ ਬਾਹਰ ਤੁਰੇ ਜਾਂਦੇ ਆ।
ਹੂੰ।
ਹੁਣ ਪਤਾ ਲੱਗਦਾ ਕਾਹਤੋਂ ਗਏ ਆ, ਮਾਝਾ ਏਰੀਆ ਸਾਰਾ ਪਹਿਲਾਂ ਬਾਹਰ ਕਾਹਤੋਂ ਗਿਆ, ਕਿਉਂਕਿ ਜਿਵੇਂ ਜਿਵੇਂ ਲਾਈਫ ਸਿਖਾਉਂਦੀ ਹੈ ਨਾ ਤਜਰਬਾ, ਉਹ ਫਿਰ ਆਟੋਮੈਟਿਕ ਅੱਖਾਂ ਖੁੱਲੀਆਂ ਜਾਂਦੀਆਂ।
ਹੂੰ। ਹੂੰ। ਹੂੰ।
ਮੈਂ ਕੋਈ ਸਿੱਖ ਕੇ ਨਹੀਂ ਕਰਿਆ ਸੀ, ਜਿੱਥੇ ਜਿੱਥੇ ਠੋਕਰ ਲੱਗੀ ਆ ਹਰੇਕ ਥਾਂ ਤੇ ਉਹਦੀ ਪਤਾ ਲੱਗਿਆ। ਜਦੋਂ ਉਹ ਵੱਜਦੀ ਆ ਉਦੋਂ ਪਤਾ ਲੱਗਦਾ ਵੀ ਇੱਥੇ ਆਹ ਚੀਜ਼ 'ਚ ਨੁਕਸਾਨ ਆ, ਇਹ ਦੂਰੀ ਯਾਰ ਨਹੀਂ ਕਰਨਾ। ਉਹ ਜਦੋਂ ਵੱਜਦੀ ਆ, ਜਿਹੜਾ ਬੰਦਾ ਅੱਗੋਂ ਸਮਝਾਉਣਾ ਹੁੰਦਾ ਉਹ ਤਾਂ ਸਮਝਾਉਂਦਾ, ਜਿਹੜਾ ਅੱਗੋਂ ਤਿੱਖਾ ਹੁੰਦਾ ਉਹ ਸਮਝਾਉਂਦਾ ਨਹੀਂ, ਉਦੋਂ ਹੋਰ ਉਹ ਦਬਾਉਂਦਾ।
ਹਾਂ।
ਉਹ ਜਦੋਂ ਬੰਦਾ ਮਾੜਾ ਜਿਹਾ ਝੁਕ ਜੇ, ਕਈ ਤਾਂ ਕਹਿੰਦੇ ਯਾਰ ਕੋਈ ਨਾ ਝੁਕਣਾ, ਉਹ ਕੌਣ ਤੇਰੇ ਨਾਲ ਆ, ਕਈ ਕਹਿੰਦੇ ਯਾਰ ਤੂੰ ਮਾੜਾ ਜਿਹਾ ਦਬਿਆ ਆ ਜਾ, ਹੋਰ ਆਇਆ ਹਿਸਾਬ 'ਚ,
ਮਸਾਂ ਹਿਸਾਬ ਚ ਆਇਆ।
ਮਸਾਂ ਹਿਸਾਬ 'ਚ ਆਇਆ। ਤੇ ਹੁਣ ਮੇਰੇ ਪਿੰਡ ਦੇ ਤਕਰੀਬਨ
ਪਰ ਯਾਰ ਇੱਕ ਗੱਲ ਮੈਂ ਬੇਟਾ ਇੱਕ ਦੱਸਦਾ ਤੈਨੂੰ ਵੀ ਆਪਣੇ ਗੁਰੂ ਸਾਹਿਬ ਨੇ ਦੱਸਿਆ ਵੀ ਝੁਕਣਾ ਨਹੀਂ, ਤਵੀ ਨਾਲੋਂ ਤੱਤੇ ਸੀ ਇਰਾਦੇ ਗੁਰਾਂ ਦੇ, ਨੇ ਕਿੱਥੋਂ ਹਾਰਨਾ।
ਹੂੰ ਹੂੰ
ਪੋਲੇ ਬੇਰੀ ਤਾਂ ਅਸੀਂ ਹਾਰ ਮੰਨਣ ਵਾਲੇ ਹੈ ਨਹੀਂ, ਪਰ ਜੇ ਭਰਾ ਮੇਰੇ ਏਦਾਂ ਹੀ ਹੁੰਦੀ ਰਹੀ ਤੇ ਇੱਕ ਦਿਨ।
ਹੂੰ ਹੂੰ। ਨਹੀਂ, ਪਰ ਬਹੁਤ ਮਿੱਤਰ ਜੁੜਨਗੇ ਜਿਹੜੇ ਮਦਦ ਲਈ ਆਉਣਗੇ, ਜਿਹੜੇ ਇਹ ਕਹਿਣਗੇ ਸਿਮਰ ਬਾਹਰ ਨਾ ਜਾ, ਇੱਥੇ ਤੂੰ ਸੈਟਲ ਆ, ਇੱਥੇ ਬੈਠ ਕੇ ਕੰਮ ਕਰ।
ਵਾਹ ਯਾਰ,
ਤੇ ਮੈਂ ਵੀ ਇਹੀ ਕਹੂੰਗਾ ਬਾਈ ਜ਼ਰੂਰ ਕੋਈ ਨਹੀਂ, ਜੇ ਅੱਜ ਲੇਬਰ ਨਹੀਂ ਮਿਲੀ, ਹੋ ਸਕਦਾ ਬਹੁਤ ਲੇਬਰ ਤੋਂ ਕੰਮ ਤੋਂ ਤਰਸਦੇ ਫਿਰਦੇ ਹੁਣ ਕਈ ਬੰਦੇ, ਅੱਜ ਉਹ ਆਪਾਂ ਨੂੰ ਸ਼ਾਇਦ ਮਿਲ ਜਾਣ ਵੀਡੀਓ ਰਾਹੀਂ।
ਹਾਂਜੀ ਸਹੀ ਹੈਗੇ ਆ ਜੀ ਬਹੁਤ। ਸਹੀ ਆ।
ਵੀਡੀਓ ਦੇ ਤੁਹਾਨੂੰ ਨੰਬਰ ਵੀ ਵਿੱਚ ਡਿਸਕ੍ਰਿਪਸ਼ਨ 'ਚ ਵੀ ਦੇ ਦਿੰਦੇ ਆ, ਵੀਡੀਓ ਦੇ ਵਿੱਚ ਵੀ। ਵੈਲਡਿੰਗ ਦਾ ਕੰਮ ਆ, ਵੈਲਡਰ ਦੀ ਜ਼ਿਆਦਾ ਰਿਕੁਆਇਰਮੈਂਟ ਆ,
ਹਾਂ ਵੈਲਡਰ
ਜ਼ਿਆਦਾ ਤਾਂ ਵੈਲਡਰ ਦੀ ਆ, ਇਲੈਕਟ੍ਰੀਕਲ ਦਾ ਤਾਂ ਆਪ ਵੀ ਕਰ ਲੈਣਾ, ਮੈਨੂੰ ਕੋਈ ਦਿੱਕਤ ਨਹੀਂ।
ਇਲੈਕਟ੍ਰੀਕਲ ਕਰ ਸਕਦਾ ਵੈਲਡਰ ਜਿਹੜਾ ਵੀਰ ਕੋਈ ਕੰਬਾਈਨ ਨਾਲ ਮਿਲ ਸਕਦਾ। ਜਾਣੀ ਕਿ ਇਹ ਆਪਣੇ ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਕੋਟਲੀ ਅਬਲੂ,
ਕੋਟਲੀ ਅਬਲੂ ਪਿੰਡ ਆ, ਇਹਨੂੰ ਤਿੰਨ ਜ਼ਿਲ੍ਹੇ ਨੇੜੇ ਨੇੜੇ ਪੈਂਦੇ, ਬਠਿੰਡਾ ਵੀ ਨੇੜੇ ਹੀ ਆ, ਮੁਕਤਸਰ ਵੀ ਨੇੜੇ ਆ ਤੇ ਫਰੀਦਕੋਟ ਵੀ ਨਾਲ ਹੀ ਆ।
ਬਠਿੰਡਾ ਵੀ ਨੇੜੇ ਆ।
ਇਹਨਾਂ ਨੇੜਿਆਂ ਚੋਂ ਅਬਲੂ ਕੋਟਲੀ ਦੇ ਨੇੜੇ ਪਿੰਡਾਂ ਚੋਂ ਜਿਹੜਾ ਕੋਈ ਵੀਰ ਇੱਥੋਂ ਤੱਕ ਆ ਸਕਦਾ, ਜਿਹੜਾ ਆਪਦਾ ਅਪ ਡਾਊਨ ਦਾ ਜਾਂ ਸੈਟਿੰਗ ਕਰ
ਹਾਂਜੀ
ਨਾ ਰਹਿ ਸਕਦਾ, ਰਹਿਣ ਨੂੰ ਵੀ ਦੇ ਦਿਆਂਗੇ ਕਮਰਾ,
ਸਕਦਾ, ਰਹਿਣ ਨੂੰ ਵੀ ਕਦੇ ਦੋਗੇ?
ਦੇ ਦਾਂਗੇ, ਆਪ ਨੂੰ ਲੋੜ ਆ, ਕੋਈ ਦਿੱਕਤ ਹੀ ਨਹੀਂ ਰਹਿਣ
ਰਹਿਣ ਨੂੰ ਕਮਰਾ ਦੇ ਦਿਆਂਗੇ, ਕੋਈ ਦਿੱਕਤ ਨਹੀਂ, ਰਹਿ
ਲੈ ਬਈ ਰਿਹਾਇਸ਼ ਦਾ ਵੀ ਕਰ ਸਕਦੇ ਆ ਬਾਈ ਹੋਣਾਂ ਨੇ ਤਾਂ ਆਫਰ ਆ, ਕਿਉਂਕਿ ਜ਼ਰੂਰਤ ਆ ਬੰਦੇ ਦੀ, ਤਨਖਾਹ ਵੀ ਚੰਗੀ ਮਿਲੂਗੀ।
ਰੂਹਣ ਦੀ ਕੋਈ।
ਬਾਈ ਹੋਰਾਂ ਤੇ ਆ ਕੇ ਮਿਲੋ, ਕੰਮ ਵੇਖੋ, ਕੰਮ ਕਰੋ। ਇਹ ਨਹੀਂ ਕਿ ਕੰਮ ਦੀ ਕਮੀ ਆ, ਬਸ ਇੱਥੇ ਬੰਦੇ ਦੀ ਕਮੀ ਆ, ਕੰਮ ਦੀ ਕਮੀ ਨਹੀਂ।
ਹਾਂਜੀ
ਤੇ ਵੀਡੀਓ ਦੇ ਨਾਲ ਜੁੜੇ ਹੋ ਤਾਂ ਬਾਈ ਬਣ ਕੇ ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ, ਸਾਡਾ ਚੈਨਲ ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ ਅਸੀਂ ਅਜਿਹੇ ਮਿਹਨਤਕਸ਼ ਲੋਕਾਂ ਨੂੰ ਸਕਰੀਨ ਦੇ ਉੱਤੇ ਲਿਆਉਂਦੇ ਆ, ਕੋਸ਼ਿਸ਼ ਕਰਦੇ ਆ ਕਿ ਉਹਨਾਂ ਦੀ ਜੀਵਨੀ ਬਾਰੇ, ਉਹਨਾਂ ਦੇ ਜੀਵਨ ਵਿੱਚ ਕੀ ਹੋ ਰਿਹਾ ਉਹ ਤੁਹਾਨੂੰ ਦਿਖਾਇਆ ਜਾਵੇ, ਕਿਉਂਕਿ ਜਦੋਂ ਇੰਟਰਵਿਊ 'ਚ ਮੂਹਰੇ ਹਾਈਲਾਈਟ ਵੇਖਦੇ ਉਦੋਂ ਬੰਦਾ ਕਰਦਾ ਯਾਰ ਬੜਾ ਘੈਂਟ ਆ, ਪਰ ਜਦੋਂ ਉਹਦੀ ਜੀਵਨੀ ਹੁੰਦੀ ਆ ਉਦੋਂ ਪਤਾ ਲੱਗਦਾ ਕਿ ਕਿੰਨਾ ਕੁ ਘੈਂਟ ਕਿਵੇਂ ਬਣਿਆ।
ਹਾਂਜੀ ਹਾਂਜੀ ਕਿੰਨਾ ਘੈਂਟ ਆ, ਫਰਕ ਪੈਂਦਾ ਨਾ ਵੀਰੇ।
ਹਾਂ
ਉਹ ਜੇ ਕੋਈ ਵੀ ਇੰਟਰਵਿਊ ਸੁਣਦੇ ਆ ਬੰਦਾ ਬਸ ਮੂਹਰੇ ਮੂਹਰੇ ਜੇ ਵੇਖ ਕੇ ਕਈ ਤਾਂ ਨਾ ਵੀਡੀਓ ਵੇਖ ਮੇਰੇ ਕੋਲ ਫੋਨ ਆਉਂਦੇ ਰਹੇ ਆ, ਹਜੇ ਵੀਡੀਓ ਚੱਲੀ ਨੀ ਬਈ, ਤੇਰੇ ਨਾਲ ਵੀਡੀਓ ਚੱਲੀ ਸੀ ਤੇ ਕੀ ਕੁਛ ਆ। ਮੈਂ ਭਰਾ ਯਾਰ ਵੀਡੀਓ 'ਚ ਸਾਰਾ ਕੁਛ ਹੀ ਦੱਸਿਆ, ਤੂੰ ਵੇਖ ਲੈ, ਪਹਿਲਾਂ ਵੇਖ ਲੈ ਬਈ, ਵੀਡੀਓ ਸਾਰੀ ਦੇਖ ਲੈ, ਜੇ ਕੋਈ ਇਨਫੋਰਮੇਸ਼ਨ ਚਾਹੀਦੀ ਆ ਤਾਂ ਫੋਨ ਲਾ ਲਿਓ, ਕੋਈ ਇਸ਼ੂ ਨਹੀਂ, ਜਦੋਂ ਮਰਜ਼ੀ।
ਸਾਰਾ ਸੁਣ ਲੈ, ਹੁਣ ਅਪੀਲ ਕਰਦਾ ਵੀ ਸਾਰੀ ਸੁਣ ਲਿਓ। ਹਾਂ
ਬਾਕੀ ਮੈਂ ਘਰੇ ਹੁੰਦਾ ਵੀਰੇ, ਪਿੰਡ ਜਦੋਂ ਮਰਜ਼ੀ ਆ ਸਕਦੇ ਆ।
ਹਾਂ ਹੂੰ
ਕੋਟਲੀ ਅਬਲੂ ਪਿੰਡ ਆ ਮੇਰਾ ਮੁਕਤਸਰ ਜ਼ਿਲ੍ਹੇ ਦਾ, ਨੇੜੇ ਬਠਿੰਡਾ ਲੱਗਦਾ। ਕਿਤੋਂ ਮਰਜ਼ੀ ਜਿੱਥੋਂ ਮਰਜ਼ੀ ਆ ਜਾਓ, ਮੋਸਟ welcome ਆ।
ਹੂੰ
ਦਿੱਕਤਾਂ ਆਉਂਦੀਆਂ ਰਹਿੰਦੀਆਂ ਮੇਰੇ ਕੋਲ, ਜਿਨ੍ਹਾਂ ਦੀਆਂ ਗੱਡੀਆਂ ਖੜੀਆਂ ਜਾਂ ਜਿਨ੍ਹਾਂ ਦੀ ਸਾਈ ਹੈਗੀ ਆ, ਦਿੱਕਤਾਂ ਆਉਂਦੀਆਂ, ਪ੍ਰੋਬਲਮਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਹੁਣ ਵੀ ਅੱਜ ਵੀ ਇੱਕ ਬੰਦੇ ਨੇ ਮੈਨੂੰ ਹੁਣੀ ਫੋਨ ਕੱਟਿਆ ਸੀ ਅਜੇ, ਕਹਿੰਦਾ ਸਿਮਰੇ ਘਬਰਾਈ ਨਾ, ਕੁਛ ਨਹੀਂ ਹੁੰਦਾ, ਇਹ ਲਾਈਫ ਜਿੱਡੀ ਸਿੱਧੀ ਦੀਂਦੀ ਹੈ ਕਹਿੰਦਾ ਓਡੀ ਹੈ ਨਹੀਂ, ਇਹ ਤਾਂ ਇਕੱਲੀ ਤਰੱਕੀ ਦੇਖਣ ਨੂੰ ਸੋਹਣੀ ਲੱਗਦੀ ਹੈ ਕਿ ਬੰਦਾ ਬਹੁਤ ਤਰੱਕੀ ਕਰ ਗਿਆ, ਪਰ ਕਿਵੇਂ ਕੀਤੀ ਆ ਉਹ ਕੁਛ ਨਹੀਂ।
ਹੂੰ ਹੂੰ ਹਾਂ, ਪਰ ਕਿਵੇਂ ਕੀਤੀ ਆ?
ਇਹ ਕਹਿੰਦਾ ਰੱਬ ਅਜਮਾਉਂਦਾ ਵੀ ਆਹ ਥਾਵਾਂ ਤੋਂ ਤੂੰ ਠੋਕਰਾਂ ਖਾਧੀਆਂ, ਇਹ ਪੁਗਾ ਸਕਦਾ, ਜੇ ਤੂੰ ਇੱਥੋਂ ਲੰਘ ਗਿਆ ਤਾਂ ਅੱਗੇ ਬਹੁਤ ਤਰੱਕੀ ਆ, ਤੇ ਜੇ ਇੱਥੋਂ ਹਾਰ ਗਿਆ ਤਾਂ ਅੱਗੇ ਕੁਛ ਵੀ ਨਹੀਂ।
ਹੂੰ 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 ਹੂੰ।
ਇਹ ਹੌਸਲੇ ਚ ਤੁਰੇ ਜਾਈਦੇ ਬਈ ਹੋ ਸਕਦਾ ਕੱਲ੍ਹ ਵਾਲਾ ਦਿਨ ਵਧੀਆ ਚੜ ਜੇ।
ਇਹ ਯਾਰਾਂ ਦੇ ਹੌਸਲੇ ਹੀ ਕਾਮਯਾਬ ਕਰ ਦਿੰਦੇ ਆ, ਇਹੀ ਰੂੜੀ ਆਉਂਦੇ ਆ ਹਨਾ।
ਹਾਂਜੀ ਹਾਂਜੀ ਹਾਂ, ਇਹੀ ਹੌਸਲਾ ਹੁੰਦਾ ਬਸ ਵੀ ਅੱਜ ਚੱਲ ਕੋਈ ਨਾ, ਅੱਜ ਟੱਪ ਗਿਆ, ਕੱਲ੍ਹ ਨੂੰ ਹੋ ਸਕਦਾ ਵਧੀਆ ਦਿਨ ਚੜ ਜੇ, ਇਹ ਚੜ ਜੇ।
ਹਾਂ, ਇਹੋ ਜਿਹੇ ਯਾਰ ਕਿੰਨੇ ਕੁ ਆ?
ਤੇ ਯਾਰ ਬੇਲੀ ਇਸ ਹਜੇ ਤਾਂ ਬਹੁਤ ਹੌਸਲਾ ਦੇਣ ਵਾਲੇ। ਤੇ ਪਿੰਡ 'ਚ ਕੋਈ ਨਹੀਂ ਰਹਿ ਗਿਆ, ਸਾਰੇ ਬਾਹਰ ਗਏ।
ਹੂੰ। ਸਾਰੇ ਬਾਹਰ।
ਕੁਛ ਤਾਂ ਇੱਧਰ ਹੀ ਮਨ ਹੋ ਗਿਆ ਵੀ ਬੰਦਾ ਹੀ ਕੋਈ ਨਹੀਂ ਹੁਣ ਮੰਨ ਕੇ ਚੱਲ ਆਪਾਂ ਬਾਹਰ ਜਾਣਾ ਵੀ ਰਾਤ ਨੂੰ ਲੋੜ ਪੈ ਗਈ ਜਾਂ ਮੁੰਡਾ ਵੇਖਣਾ, ਪਿੰਡ 'ਚ ਕੋਈ ਨਹੀਂ।
ਯਾਰ ਸਾਰੇ ਬਾਹਰ ਗਏ। ਹਾਂ, ਓਕੇ, ਸਾਰੇ ਬਾਹਰ ਗਏ ਇਧਰੋਂ ਬਾਈ।
ਨਵੀਂ ਜਨਰੇਸ਼ਨ ਸਾਰੀ ਕੈਨੇਡਾ, ਤਕਰੀਬਨ ਕੈਨੇਡਾ ਦੀ ਵੀ ਬਸ ਇੱਕੋ ਸਿਟੀ 'ਚ ਹੀ ਆ ਸਾਰੇ, ਉੱਥੇ ਇਕੱਠੇ ਹੀ ਆ।
ਉਹ ਛੋਟੇ ਯਾਰ।
ਬਸ ਇਕੱਲੇ WhatsApp, ਹਾਂਜੀ, WhatsApp ਗਰੁੱਪਾਂ 'ਚ ਹੀ ਰਹਿ ਗਏ ਹੁਣ ਤਾਂ।
ਸਹੀ ਗੱਲ ਆ ਬਾਈ। ਸੋ ਵੀਡੀਓ ਪਹਿਲਾਂ ਹੀ ਲੰਮੀ ਹੋ ਗਈ, ਮੈਂ ਮਾਫੀ ਚਾਹੁੰਦਾ, ਬਾਈ ਨਾਲ ਗੱਲਾਂ ਹੋਰ ਕਰਨੀਆਂ ਸੀ। ਤੇ ਵਧੀਆ ਲੱਗਿਆ ਅੰਕਲ ਜੀ ਤੁਹਾਨੂੰ ਮਿਲ ਕੇ, ਆਸ਼ੀਰਵਾਦ ਦਿਓ, ਬਸ ਇਸੇ ਤਰ੍ਹਾਂ ਕੰਮ ਚੱਲਦਾ ਰਹੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਡਾ ਵੀ ਕੰਮ ਚੱਲਦਾ ਰਹੇ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਜੁੜੇ ਰਹੋ, ਧੰਨਵਾਦ।